Ik Oankar Satgur Parsadh। ਉਹ ਇੱਕ ਓੰਕਾਰ ਕੌਣ ਹੈ? ਜੋ ਸਾਰੇ ਜਗਤ ਦਾ ਮਾਲਿਕ ਹੈ, ਜੋ ਸਾਰੀ ਕੁਦਰਤ ਦੇ ਵਿੱਚ ਵਸਿਆ ਹੋਇਆ ਹੈ, ਜੋ ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰ ਰਿਹਾ ਹੈ, ਜੋ ਸਾਰੇ ਜਗਤ ਨੂੰ ਚਲਾ ਰਿਹਾ ਹੈ, ਉਹ ਇੱਕ ਪਰਮੇਸ਼ਰ ਹੈ। ਇਹ ਸਭ ਕੁਝ ਉਸ ਪਰਮੇਸ਼ਰ ਦੇ ਵੱਸ ਵਿੱਚ ਹੈ, ਉਸ ਤੋਂ ਬਾਹਰ ਕੁਝ ਵੀ ਨਹੀਂ ਹੈ। ਇਹ ਸਾਰੀ ਕੁਦਰਤ ਉਸ ਦਾ ਰੂਪ ਹੈ। ਇਹ ਵੀ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹ ਸਾਰਾ ਰੂਪ ਉਸ ਪਰਮੇਸ਼ਰ ਦਾ ਹੈ। ਏਕਮ ਏਕਾ ਕਾਰ ਨਿਰਾਲਾ, ਅਮਰ ਅਜੂਨੀ ਜਾਤ ਨ ਜਾਲਾ। ਅਗੰਮ ਅਗੋਚਰ ਰੂਪ ਨਾ ਰੇਖਿਆ, ਖੋਜਤ ਖੋਜਤ ਘਟ ਘਟ ਦੇਖਿਆ। ਉਹ ਇੱਕ ਪਰਮੇਸ਼ਰ ਜੰਮਦਾ ਮਰਦਾ ਨਹੀਂ ਹੈ, ਉਸ ਨੂੰ ਕੋਈ ਜਨਮ ਨਹੀਂ ਦੇ ਸਕਦਾ। ਉਹ ਆਪਣੇ ਆਪ ਤੋਂ ਬਣਿਆ ਹੈ। ਆਪੀ ਤੇ ਆਪ ਪਸਾਰ ਜੀਉ, ਆਪੀ ਨੇ ਰਖਿਓ ਨਾਉ। ਏਕਾ ਪਸਾਉ ਏਕੈ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਖਿਨ ਮੈ ਥਾਪ ਉਥਾਪਨਹਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਹੁਕਮੇ ਦਰ ਅੰਦਰ ਰਹਾਵੈ, ਹੁਕਮੇ ਉਪਜੈ ਹੁਕਮ ਸਮਾਵੈ। ਕਈ ਬਾਰ ਪਸਰਿਓ ਪਾਸਾਰ, ਸਦਾ ਸਦਾ ਏਕ ਏਕੰਕਾਰ। ਉਹ ਪਰਮੇਸ਼ਰ ਆਪਣੇ ਆਪ ਤੋਂ ਬਣਿਆ ਹੈ, ਉਸ ਨੂੰ ਕਿਸ ਨੇ ਬਣਾਇਆ ਨਹੀਂ, ਉਹ ਆਪਣੇ ਆਪ ਤੋਂ ਹੀ ਬਣਿਆ ਹੈ। ਉਹਨੇ ਆਹ ਸ੍ਰਿਸ਼ਟੀ ਦਾ ਉਸਾਰਾ ਕੋਈ ਇੱਕ ਵਾਰੀ ਨਹੀਂ ਕੀਤਾ। ਉਸਨੇ ਉਹ ਸ੍ਰਿਸ਼ਟੀ ਨੂੰ ਕਿੰਨੀ ਵਾਰੀ ਬਣਾਇਆ ਤੇ ਕਿੰਨੀ ਵਾਰੀ ਸਮੇਟਿਆ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਉਹ ਸਾਰੀ ਕੁਦਰਤ ਦੇ ਵਿੱਚ ਵਿਦਯਮਾਨ ਹੈ, ਆਪ ਹੀ ਵਿਚਰ ਰਿਹਾ ਹੈ। ਆਪੇ ਹਰਿ ਇਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ। ਏਕ ਰੂਪ ਜਾ ਕੇ ਰੰਗ ਅਨੇਕ। ਉਹ ਪਰਮੇਸ਼ਰ ਹੈ ਤਾਂ ਇੱਕ ਹੈ, ਮਗਰ ਅਨੇਕਾਂ ਰੂਪਾਂ ਦੇ ਵਿੱਚ ਹੀ ਧਰਤੀ ਤੇ ਵਿਚਰ ਰਿਹਾ ਹੈ। ਇਹ ਸਾਰੀ ਕੁਦਰਤ, ਸਾਰੀ ਕਾਇਨਾਤ ਉਸ ਦਾ ਰੂਪ ਹੈ, ਇਸ ਤੋਂ ਅਲੱਗ ਨਹੀਂ ਹੈ। ਸਤਿਗੁਰੂ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਉਹ ਅਬਿਨਾਸੀ ਪੁਰਖ ਹੈ ਜੋ ਸਭ ਮੇ ਰਿਹਾ ਸਮਾਏ। ਉਹ ਜੋਤ ਰਾਹੀਂ, ਉਹ ਆਤਮਾ ਰਾਹੀਂ, ਉਹ ਰੂਹ ਰਾਹੀਂ, ਸ਼ਕਤੀ ਰਾਹੀਂ ਹਰ ਇੱਕ ਜੀਅ ਦੇ ਅੰਦਰ ਵਿਦਯਮਾਨ ਹੈ, ਕਿਉਂਕਿ ਉਸ ਤੋਂ ਬਿਨਾਂ ਕੋਈ ਜੀਵ ਪੈਦਾ ਨਹੀਂ ਹੁੰਦਾ। ਕੋਈ ਵੀ ਜੀਵ ਧਰਤੀ ਤੇ ਆਏਗਾ, ਉਹ ਜੋਤ ਲੈ ਕੇ ਹੀ ਆਏਗਾ। ਹਰ ਤੁਮ ਮੈਂ ਜੋਤ ਰਖੀ ਤਾਂ ਤੂੰ ਜਗ ਮੈਂ ਆਇਆ।
ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਕੀੜੀ ਤੋਂ ਲੈ ਕੇ ਹਾਥੀ ਤੱਕ ਔਰ ਬੰਦੇ ਤੱਕ ਉਹੀ ਰੱਬੀ ਜੋਤ ਵਿਰਾਜਮਾਨ ਹੈ, ਉਹੀ ਆਤਮਾ ਵਿਰਾਜਮਾਨ ਹੈ ਜਿਹੜੀ ਇਸ ਨੂੰ ਚਲਾ ਰਹੀ ਹੈ। ਉਹ ਆਤਮਾ, ਉਹ ਜੋਤ ਇੱਕ ਹੈ, ਉਹ ਇੱਕ ਪਰਮੇਸ਼ਰ ਹੈ, ਅਬਿਨਾਸ਼ੀ ਹੈ, ਉਹ ਸੱਤ ਹੈ, ਉਹ ਅਟਲ ਹੈ। ਅਬਿਨਾਸੀ ਪੁਰਖ ਕਿਸੇ ਬੰਦੇ ਜਾਂ ਕਿਸੇ ਸਰੀਰ ਦਾ ਨਾਮ ਨਹੀਂ ਹੈ। ਅਬਿਨਾਸੀ ਪੁਰਖ, ਅਬਿਨਾਸੀ ਜਿਸ ਦਾ ਕਦੀ ਨਾਸ਼ ਨਾ ਹੋ ਸਕੇ, ਜੋ ਨਾਸ਼ ਤੋਂ ਪਰੇ ਹੈ। ਔਰ ਪੁਰਖ ਇੱਥੇ ਕਿਸੇ ਸਰੀਰ ਨੂੰ ਜਾਂ ਕਿਸੇ ਬੰਦੇ ਨੂੰ ਨਹੀਂ ਕਿਹਾ ਗਿਆ, ਇੱਥੇ ਆਤਮਾ ਨੂੰ ਕਿਹਾ ਗਿਆ, ਉਸ ਜੋਤ ਨੂੰ ਕਿਹਾ ਗਿਆ, ਰੱਬੀ ਜੋਤ ਨੂੰ, ਜੋ ਜੰਮਦੀ ਮਰਦੀ ਨਹੀਂ ਹੈ। ਉਹ ਇੱਕ ਰੱਬ ਸੱਤ ਹੈ, ਉਸ ਨੂੰ ਕਿਸੇ ਦਾ ਭੈ ਨਹੀਂ, ਉਸ ਨੂੰ ਕਿਸੇ ਨਾਲ ਵੈਰ ਨਹੀਂ। ਉਸ ਦੇ ਸਰੂਪ ਨੂੰ ਕੋਈ ਮਿਟਾ ਨਹੀਂ ਸਕਦਾ, ਉਸ ਦੀ ਹੋਂਦ ਨੂੰ ਕੋਈ ਮਿਟਾ ਨਹੀਂ ਸਕਦਾ। ਉਸ ਜੋਤ ਨੂੰ ਗਿਆਨ ਮਨੁੱਖਾ ਦੇਹੀ ਦੇ ਵਿੱਚ ਆ ਕੇ ਹੁੰਦਾ ਹੈ, ਉਸ ਨੂੰ ਗਿਆਨ ਮਨੁੱਖਾ ਦੇਵੀ ਦੇ ਵਿੱਚ ਦੇਹੀ ਦੇ ਵਿੱਚ ਆ ਕੇ ਹੁੰਦਾ ਹੈ, ਬਾਕੀ ਜੂਨਾਂ ਦੇ ਵਿੱਚ ਨਹੀਂ। ਹਾਂ, ਕਦੀ ਗੁਰੂ ਦੀ ਕਿਰਪਾ ਹੋ ਜਾਏ, ਉਸ ਦੀ ਮੌਜ ਆਏ ਹੋ ਜਾਏ ਤਾਂ ਉਹ ਪਸ਼ੂ ਪੰਛੀ ਜਾਨਵਰਾਂ ਨੂੰ ਵੀ ਤਾਰ ਦਿੰਦਾ ਹੈ। ਮਨੁੱਖਾ ਦੇਹੀ ਲੈਣ ਤੋਂ ਪਹਿਲਾਂ ਇਨਸਾਨ ਪੇੜ ਦੀ ਜੂਨੀ ਦੇ ਵਿੱਚ ਜਾਂਦਾ, ਦਰੱਖਤ ਦੀ ਜੂਨੀ ਵਿੱਚ ਜਾਂਦਾ ਹੈ। ਫਿਰ ਉਸ ਤੋਂ ਬਾਅਦ ਇਹ ਕੀੜੇ ਪਤੰਗੇ ਬਣਦਾ ਹੈ। ਪਹਿਲੀ ਕਲਾ ਤਾਂ ਇਹਦੀ ਆਹ ਹੈ ਵੀ ਆ ਦਰੱਖਤ ਬਣ ਜਾਂਦਾ ਹੈ, ਦੂਜੀ ਕਲਾ ਦੇ ਵਿੱਚ ਆ ਕੀੜੇ ਪਤੰਗੇ ਬਣ ਜਾਂਦਾ ਹੈ, ਔਰ ਤੀਜੀ ਕਲਾ ਦੇ ਵਿੱਚ ਇਹ ਪੰਛੀ ਬਣ ਜਾਂਦਾ ਹੈ, ਔਰ ਚੌਥੀ ਕਲਾ ਦੇ ਵਿੱਚ ਇਹ ਪਸ਼ੂ ਜਾਨਵਰ ਬਣ ਜਾਂਦਾ ਹੈ, ਔਰ ਪੰਜਵੀਂ ਕਲਾ ਦੇ ਵਿੱਚ ਇਹ ਇਨਸਾਨ ਬਣ ਜਾਂਦਾ ਹੈ, ਕਿਉਂਕਿ ਇਨਸਾਨ ਦੀ ਜੂਨੀ ਦੇ ਵਿੱਚ ਇਹਨੂੰ ਗਿਆਨ ਹੁੰਦਾ ਹੈ, ਇਸ ਨੂੰ ਸਮਝ ਹੁੰਦੀ ਹੈ। ਇਸ ਧਰਤੀ ਮੈਂ ਤੇਰੀ ਸਿੱਖਦਾਰੀ, ਅਵਰ ਜੋਨ ਤੇਰੀ ਪਨਹਾਰੀ। ਫਿਰ ਇਹ ਰੱਬ ਦੀ ਕਿਰਪਾ ਨਾਲ ਧਰਤੀ ਦਾ ਸਿੱਖਦਾਰ ਬਣ ਜਾਂਦਾ ਹੈ, ਕਿਉਂਕਿ ਇਸ ਦੇ ਅੰਦਰ ਪੰਜ ਕਲਾ ਆ ਜਾਂਦੀਆਂ ਹਨ। ਰੱਬ ਨੇ ਧਰਤੀ 'ਤੇ ਘੱਲਿਆ ਹੀ ਤਾਂ ਕਰਕੇ ਵੀ ਅਸੀਂ ਆਪਣੇ ਆਪ ਨੂੰ ਪਹਿਚਾਣ ਸਕੀਏ, ਆਪਣੀ ਜੋਤ ਨੂੰ ਪਹਿਚਾਣ ਸਕੀਏ, ਉਸ ਦੇ ਵਿੱਚ ਮਿਲ ਸਕੀਏ। ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੁਸੀਂ ਇੱਕ ਨਾਮ ਦੇ ਜ਼ਰੀਏ ਹੀ ਉਸ ਰੱਬ ਦੇ ਵਿੱਚ ਮਿਲ ਜਾਓਗੇ, ਉਸ ਗੋਬਿੰਦ ਨੂੰ ਮਿਲ ਜਾਓਗੇ, ਆਪਣੇ ਆਪ ਨੂੰ ਪਹਿਚਾਣ ਲਓਗੇ ਕਿ ਇਹ ਸਾਰਾ ਪਸਾਰਾ ਉਸ ਰੱਬ ਦਾ ਹੈ। ਉਹ ਆਪਣੇ ਆਪ ਹੀ ਸਾਰਾ ਤਮਾਸ਼ਾ ਦੇਖ ਰਿਹਾ ਹੈ, ਆਪਣੇ ਆਪ ਹੀ ਸਭ ਕੁਝ ਖੇਡ ਰਿਹਾ ਹੈ। ਇਹ ਸਾਰਾ ਉਹ ਪਸਾਰਾ ਉਸ ਪਰਮੇਸ਼ਰ ਦਾ ਹੈ, ਉਸ ਤੋਂ ਵੱਖ ਨਹੀਂ। ਇੱਕ ਦਾਤੇ ਇੱਕ ਭਿਖਾਰ ਜੀ, ਸਭ ਤੇਰੇ ਚੋਜ ਵਿਡਾਨਾ। ਕਿੱਥੇ ਉਹ ਦਾਤਾ ਬਣ ਕੇ ਬੈਠਾ ਹੈ, ਕਿੱਥੇ ਉਹ ਭਿਖਾਰੀ ਬਣ ਕੇ ਬੈਠਾ ਹੈ। ਦੇਣ ਵਾਲਾ ਵੀ ਉਹੀ ਹੈ ਅਤੇ ਲੈਣ ਵਾਲਾ ਵੀ ਉਹੀ ਹੈ। ਇਹ ਸਾਰਾ ਪਸਾਰਾ ਉਸ ਪਰਮੇਸ਼ਰ ਦਾ ਹੈ, ਉਸ ਤੋਂ ਵੱਖ ਨਹੀਂ ਹੈ। ਇਹ ਕਦੋਂ ਸਮਝ ਆਏਗੀ? ਜਦੋਂ ਗੁਰੂ ਦੀ ਕਿਰਪਾ ਨਾਲ ਅਸੀਂ ਉਸ ਜੋਤ ਨੂੰ ਪਹਿਚਾਣ ਲਾਂਗੇ, ਸ਼ਬਦ ਗੁਰੂ ਦੇ ਲੜ ਲੱਗ ਕੇ। ਉਹ ਸਤਿਗੁਰੂ ਕੌਣ ਹਨ? ਉਹ ਸ਼ਬਦ ਗੁਰੂ ਸਤਿਗੁਰੂ ਹਨ, ਜਿਨ੍ਹਾਂ ਦੀ ਕਿਰਪਾ ਨਾਲ ਸਾਨੂੰ ਇੱਕ ਪਰਮੇਸ਼ਰ ਦੀ ਪ੍ਰਾਪਤੀ ਹੋਏਗੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸ਼ਬਦ ਗੁਰੂ ਹਨ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੇ ਮਨ ਆਏ।
ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਵਾਹੋ ਵਾਹੋ ਜੀ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਇ। ਹੁਣ ਦੁਨੀਆ ਅਗਿਆਨਤਾ ਦੇ ਵੱਸ ਹੋ ਕੇ ਝਗੜਾ ਕਰ ਰਹੀ ਹੈ, ਲੜ ਰਹੀ ਹੈ ਕਿ ਉਹ ਰੱਬ ਇਨਸਾਨੀ ਮਖਲੂਕ ਨਹੀਂ ਹੈ, ਉਹ ਸਰੀਰ ਦੇ ਵਿੱਚ ਨਹੀਂ ਆਉਂਦਾ ਔਰ ਕੋਈ ਰੱਬ ਰੂਪ ਨਹੀਂ ਬਣ ਸਕਦਾ। ਅੱਜ ਜੋ ਝਗੜਾ ਹੋ ਰਿਹਾ, ਇਸ ਗੱਲ ਦਾ ਹੋ ਰਿਹਾ ਹੈ। ਕਿਸੇ ਇਨਸਾਨ ਨੂੰ ਰੱਬ ਨਹੀਂ ਕਿਹਾ ਗਿਆ, ਕਿਸੇ ਮਖਲੂਕ ਨੂੰ ਰੱਬ ਨਹੀਂ ਕਿਹਾ ਗਿਆ। ਰੱਬ ਭਗਤੀ ਨੂੰ ਕਿਹਾ ਗਿਆ, ਰੱਬ ਹੁਕਮ ਨੂੰ ਕਿਹਾ ਗਿਆ, ਰੱਬ ਨੇਕੀ ਨੂੰ ਕਿਹਾ ਗਿਆ, ਰੱਬ ਇਮਾਨਦਾਰੀ ਨੂੰ ਕਿਹਾ ਗਿਆ, ਰੱਬ ਸੱਚਾਈ ਨੂੰ ਕਿਹਾ ਗਿਆ, ਰੱਬ ਪਰਉਪਕਾਰ ਨੂੰ ਕਿਹਾ ਗਿਆ, ਰੱਬ ਪਾਕ ਪਵਿੱਤਰਤਾ ਨੂੰ ਕਿਹਾ ਗਿਆ, ਰੱਬ ਅਛਾਈ ਨੂੰ ਕਿਹਾ ਗਿਆ, ਰੱਬ ਦਇਆ ਨੂੰ ਕਿਹਾ ਗਿਆ, ਰੱਬ ਖਿਮਾ ਨੂੰ ਕਿਹਾ ਗਿਆ ਹੈ, ਰੱਬ ਦਿਆਲੁਤਾ ਨੂੰ ਕਿਹਾ ਗਿਆ ਹੈ, ਰੱਬ ਰੱਬੀ ਗਿਆਨ ਨੂੰ ਕਿਹਾ ਗਿਆ ਹੈ, ਰੱਬ ਭਲਾਈ ਨੂੰ ਕਿਹਾ ਗਿਆ ਹੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਉਹ ਪਰਮੇਸ਼ਰ ਤਾਂ ਗੁਣਾਂ ਦਾ ਖਜ਼ਾਨਾ ਹੈ, ਉਹ ਤਾਂ ਗੁਣਾਂ ਦਾ ਭੰਡਾਰ ਹੈ ਪਰਮੇਸ਼ਰ। ਔਰ ਆਹ ਗੁਣ ਤਾਂ ਸਾਰੇ ਉਸ ਪਰਮੇਸ਼ਰ ਦੇ ਹਨ, ਉਸ ਰੱਬ ਦੇ ਹਨ। ਨੇਕ ਤਾਂ ਰੱਬ ਹੈ, ਪਾਕ ਪਵਿੱਤਰਤਾ ਰੱਬ ਹੈ, ਸੱਚਾ ਤਾਂ ਰੱਬ ਹੈ, ਦਿਆਲੂ ਤਾਂ ਰੱਬ ਹੈ, ਹੁਕਮ ਤਾਂ ਰੱਬ ਹੈ, ਸਹਿਜਤਾ ਤਾਂ ਰੱਬ ਹੈ, ਭਗਤੀ ਤਾਂ ਰੱਬ ਹੈ, ਚੰਗਿਆਈ ਭਲਾਈ ਤਾਂ ਰੱਬ ਹੈ, ਦਇਆ ਤਾਂ ਰੱਬ ਹੈ, ਖਿਮਾ ਤਾਂ ਰੱਬ ਹੈ, ਨੇਕ ਇਮਾਨਦਾਰੀ ਤਾਂ ਰੱਬ ਹੈ, ਨਿਰਮਲਤਾ ਤਾਂ ਰੱਬ ਹੈ, ਪਵਿੱਤਰਤਾ ਤਾਂ ਰੱਬ ਹੈ। ਇਹ ਸਾਰੇ ਗੁਣ ਤਾਂ ਰੱਬ ਦੇ ਹਨ। ਆਹ ਸਾਰੇ ਗੁਣ ਤਾਂ ਰੱਬ ਲਈ ਯੂਜ਼ ਹੁੰਦੇ ਹਨ, ਰੱਬ ਲਈ ਕਹੇ ਜਾਂਦੇ ਹਨ। ਇਨ ਗੁਣਾਂ ਕਰਕੇ ਤਾਂ ਅਸੀਂ ਰੱਬ ਨੂੰ ਰੱਬ ਕਹਿੰਦੇ ਹਾਂ, ਨਹੀਂ ਤਾਂ ਅਸੀਂ ਰੱਬ ਨੂੰ ਰੱਬ ਹੀ ਨਾ ਕਹੀਏ। ਉਹਦੇ ਅੰਦਰ ਗੁਣ ਹਨ ਤਾਂ ਹੀ ਰੱਬ ਕਹਿੰਦੇ ਹਾਂ, ਕਿ ਬਿਨਾਂ ਗੁਣਾਂ ਤੋਂ ਉਸਨੂੰ ਰੱਬ ਕਹਿ ਰਹੇ ਹਾਂ ਅਸੀਂ? ਕਿ ਰੱਬ ਖਾਲੀ ਕਿਸੇ ਸਰੀਰ ਦਾ ਨਾਮ ਹੈ ਤਾਂ ਰੱਬ ਕਹਿ ਰਹੇ ਹਾਂ? ਉਹਦੇ ਅੰਦਰ ਆ ਗੁਣ ਹਨ ਤਾਂ ਹੀ ਇਸ ਉਸਨੂੰ ਅਸੀਂ ਰੱਬ ਕਹਿੰਦੇ ਹਾਂ, ਉਸ ਰੱਬ ਦੀ ਕਿਰਪਾ ਨਾਲ।
ਸਰੀਰ ਮਖਲੂਕ ਹੈ, ਪਰ ਨੇਕੀ ਮਖਲੂਕ ਨਹੀਂ ਹੈ, ਇਮਾਨਦਾਰੀ ਮਖਲੂਕ ਨਹੀਂ ਹੈ, ਦਇਆ ਮਖਲੂਕ ਨਹੀਂ ਹੈ, ਖਿਮਾ ਮਖਲੂਕ ਨਹੀਂ ਹੈ, ਦਿਆਲੁਤਾ ਮਖਲੂਕ ਨਹੀਂ ਹੈ, ਸੇਵਾ ਮਖਲੂਕ ਨਹੀਂ ਹੈ, ਭਗਤੀ ਮਖਲੂਕ ਨਹੀਂ ਹੈ, ਸੱਚਾਈ ਮਖਲੂਕ ਨਹੀਂ ਹੈ, ਪਰਉਪਕਾਰ ਮਖਲੂਕ ਨਹੀਂ ਹੈ, ਪਾਕ ਪਵਿੱਤਰਤਾ ਮਖਲੂਕ ਨਹੀਂ ਹੈ, ਪਵਿੱਤਰਤਾ ਨਿਰਮਲਤਾ ਮਖਲੂਕ ਨਹੀਂ ਹੈ, ਸੇਵਾ ਮਖਲੂਕ ਨਹੀਂ ਹੈ, ਭਗਤੀ ਮਖਲੂਕ ਨਹੀਂ ਹੈ। ਇਹ ਸਾਰੇ ਗੁਣ ਤਾਂ ਰੱਬ ਦੇ ਹਨ। ਇਨ ਗੁਣਾਂ ਕਰਕੇ ਤਾਂ ਉਹਨੂੰ ਰੱਬ ਕਹਿੰਦੇ ਹਾਂ। ਇਨਸਾਨ ਮਖਲੂਕ ਦੇ ਅੰਦਰ ਉਹ ਆਤਮਾ ਵਿਰਾਜਮਾਨ ਹੈ, ਉਹ ਜੋਤ ਵਿਰਾਜਮਾਨ ਹੈ, ਜੋ ਅਬਿਨਾਸ਼ੀ ਹੈ, ਜੋ ਅਮਰ ਹੈ, ਜੋ ਜੰਮਦੀ ਮਰਦੀ ਨਹੀਂ ਹੈ। ਉਹ ਜੋਤ ਕੌਣ ਹੈ? ਉਹ ਰੱਬ ਦੀ ਜੋਤ ਹੈ। ਮਖਲੂਕ ਦੇ ਅੰਦਰ ਉਹ ਆਤਮਾ ਵਿਰਾਜਮਾਨ ਹੈ ਜਿਹਦੇ ਵਿੱਚੋਂ ਨੇਕੀ ਨਿਕਲ ਰਹੀ ਹੈ, ਪਾਕ ਪਵਿੱਤਰਤਾ ਨਿਕਲ ਰਹੀ ਹੈ, ਸੱਚਾਈ ਨਿਕਲ ਰਹੀ ਹੈ, ਇਮਾਨਦਾਰੀ ਨਿਕਲ ਰਹੀ ਹੈ, ਭਗਤੀ ਨਿਕਲ ਰਹੀ ਹੈ, ਦਇਆ ਨਿਕਲ ਰਹੀ ਹੈ, ਸ਼ਰਧਾ ਨਿਕਲ ਰਹੀ ਹੈ, ਭਾਵਨਾ ਨਿਕਲ ਰਹੀ ਹੈ, ਖਿਮਾ ਨਿਕਲ ਰਹੀ ਹੈ।
ਪਾਕ ਪਵਿੱਤਰਤਾ ਨਿਕਲ ਰਹੀ ਹੈ, ਨਿਰਮਲਤਾ ਨਿਕਲਦੀ ਹੈ, ਸਹਿਜਤਾ ਨਿਕਲ ਰਹੀ ਹੈ, ਸੇਵਾ ਨਿਕਲ ਰਹੀ ਹੈ। ਮਖਲੂਕ ਓਨਾ ਚਿਰ ਮਖਲੂਕ ਹੈ ਜਿੰਨਾ ਚਿਰ ਉਸਨੇ ਆਪਣੀ ਆਤਮਾ ਨੂੰ, ਉਸ ਜੋਤ ਨੂੰ ਪਹਿਚਾਨਿਆ ਨਹੀਂ। ਜਦੋਂ ਰੱਬ ਦੀ ਕਿਰਪਾ ਨਾਲ ਉਸਨੇ ਆਪਣੀ ਜੋਤ ਪਹਿਚਾਨ ਲਈ, ਆਪਣੇ ਆਪ ਨੂੰ ਪਹਿਚਾਨ ਲਿਆ, ਤਾਂ ਰੱਬ ਦੀ ਕਿਰਪਾ ਨਾਲ ਉਸਦੇ ਅੰਦਰੋਂ ਗਿਆਨ ਨਿਕਲਣਾ ਸ਼ੁਰੂ ਹੋ ਜਾਏਗਾ। ਉਹਦੇ ਅੰਦਰੋਂ ਇਹ ਸਾਰੇ ਰੱਬੀ ਗੁਣ ਨਿਕਲਣੇ ਸ਼ੁਰੂ ਹੋ ਜਾਣਗੇ। ਉਹ ਰੱਬੀ ਗੁਣ ਤਾਂ ਨਿਕਲ ਰਹੇ ਨੇ, ਉਸਨੇ ਆਤਮਾ ਨੂੰ ਪਹਿਚਾਨ ਲਿਆ ਵੀ ਆਤਮਾ ਹੀ ਬ੍ਰਹਮ ਹੈ, ਆਤਮਾ ਹੀ ਪਰਮੇਸ਼ਰ ਹੈ, ਆਤਮਾ ਹੀ ਨਿਰੰਕਾਰ ਹੈ, ਕਿਉਂਕਿ ਇਹ ਜੋਤ ਉਸਦੀ ਹੈ। ਤੁਸੀਂ ਨੇਕ ਵੀ ਤਾਂ ਕਹਿਲਾਉਂਦੇ ਹੋ, ਇਮਾਨਦਾਰ, ਪਾਕ ਪਵਿੱਤਰ, ਜਿੰਨੇ ਵੀ ਗੁਣ ਹਨ ਤਾਂ ਕਹਿਲਾਉਂਦੇ ਹੋ, ਕਿਉਂਕਿ ਤੁਹਾਡੇ ਅੰਦਰ ਰੱਬੀ ਆਤਮਾ ਮੌਜੂਦ ਹੈ। ਸਭ ਮਹਿ ਜੋਤ ਜੋਤ ਹੈ ਸੋਏ। ਇਹ ਜੋਤ ਸਾਰਿਆਂ ਵਿੱਚ ਵਿਰਾਜਮਾਨ ਹੈ, ਮਗਰ ਕੋਈ ਵਿਰਲਾ ਹੀ ਇਸ ਨੂੰ ਪਹਿਚਾਨ ਪਾਉਂਦਾ ਹੈ। ਉਹ ਤਾਂ ਪਹਿਚਾਣ ਪਾਉਂਦਾ ਜਦੋਂ ਗੁਰੂ ਦੀ ਕਿਰਪਾ ਹੋ ਜਾਏ। ਔਰ ਜਿਹੜੇ ਨਾਸਤਕ ਲੋਕ ਨੇਕੀ ਨੂੰ, ਇਮਾਨਦਾਰੀ, ਪਾਕ ਪਵਿੱਤਰਤਾ, ਦਇਆ, ਖੇਮਾ, ਸੇਵਾ, ਭਗਤੀ, ਇਮਾਨਦਾਰੀ, ਸੱਚਾਈ, ਪਰਉਪਕਾਰ, ਸਹਿਜਤਾ, ਨਿਰਮਲਤਾ, ਦਿਆਲੁਤਾ, ਇਹ ਸਭ ਆਤਮਾ ਦੇ ਜ਼ਰੀਏ ਹੀ ਬਾਹਰ ਨਿਕਲ ਰਹੀਆਂ ਹਨ। ਉਹ ਆਤਮਾ ਤਾਂ ਉਸ ਮਖਲੂਕ ਦੇ ਵਿੱਚ ਮੌਜੂਦ ਹੈ। ਯਾਨੀ ਤੁਸੀਂ ਨੇਕੀ ਨੂੰ ਵੀ ਮਖਲੂਕ ਕਹਿ ਰਹੇ ਹੋ, ਇਮਾਨਦਾਰੀ ਨੂੰ ਵੀ ਮਖਲੂਕ ਕਹਿ ਰਹੇ ਹੋ, ਦਇਆ ਨੂੰ ਵੀ ਮਖਲੂਕ ਕਹਿ ਰਹੇ ਹੋ, ਦਿਆਲੁਤਾ ਨੂੰ ਵੀ ਮਖਲੂਕ ਕਹਿ ਰਹੇ ਹੋ, ਕਿਰਪਾ ਨੂੰ ਵੀ ਮਖਲੂਕ ਕਹਿ ਰਹੇ ਹੋ, ਭਗਤੀ ਨੂੰ ਵੀ ਮਖਲੂਕ ਕਹਿ ਰਹੇ ਹੋ, ਸੇਵਾ ਨੂੰ ਵੀ ਮਖਲੂਕ ਕਹਿ ਰਹੇ ਹੋ, ਸੱਚਾਈ ਨੂੰ ਵੀ ਮਖਲੂਕ ਕਹਿ ਰਹੇ ਹੋ, ਅੱਛਾਈ ਨੂੰ ਵੀ ਮਖਲੂਕ ਕਹਿ ਰਹੇ ਹੋ, ਪਾਕ ਪਵਿੱਤਰਤਾ ਨੂੰ ਵੀ ਮਖਲੂਕ ਕਹਿ ਰਹੇ ਹੋ। ਇਹ ਗੁਣ ਤਾਂ ਸਾਰੇ ਰੱਬ ਦੇ ਹਨ, ਯਾਨੀ ਤੁਸੀਂ ਰੱਬ ਨੂੰ ਮਖਲੂਕ ਕਹਿ ਰਹੇ ਹੋ, ਯਾਨੀ ਤੁਸੀਂ ਰੱਬ ਨੂੰ ਮਖਕੂਲ ਮਖਲੂਕ ਕਹਿ ਰਹੇ ਹੋ। ਮਗਰ ਰੱਬ ਤਾਂ ਮਖਲੂਕ ਹੈ ਨਹੀਂ, ਰੱਬ ਤੇ ਕਿਸੇ ਸਰੀਰ ਦਾ ਨਾਮ ਹੈ ਨਹੀਂ, ਰੱਬ ਤਾਂ ਜੋਤ ਦਾ ਨਾਮ ਹੈ, ਰੱਬ ਤੇ ਗੁਣਾਂ ਦਾ ਨਾਮ ਹੈ। ਇਹ ਸਾਰੇ ਗੁਣ ਤਾਂ ਰੱਬ ਦੇ ਹਨ, ਇਨ ਗੁਣਾਂ ਕਰਕੇ ਤਾਂ ਉਸਨੂੰ ਰੱਬ ਕਹਿੰਦੇ ਹਾਂ। ਅਗੰਮ ਅਗੋਚਰ ਰੂਪ ਨਾ ਰੇਖਿਆ, ਖੋਜਤ ਖੋਜਤ ਘਟ ਘਟ ਦੇਖਿਆ।
ਉਹਦਾ ਤਾਂ ਕੋਈ ਆਕਾਰ ਹੀ ਨਹੀਂ ਹੈ, ਉਹਦਾ ਤਾਂ ਕੋਈ ਰੂਪ ਰੰਗ ਹੀ ਨਹੀਂ ਹੈ, ਉਸਦਾ ਕੋਈ ਸਰੀਰ ਹੀ ਨਹੀਂ ਹੈ। ਤੁਸੀਂ ਤਾਂ ਉਸਨੂੰ ਮਖਲੂਕ ਕਹਿ ਰਹੇ ਹੋ, ਸਰੀਰ ਕਹਿ ਰਹੇ ਹੋ। ਕਿ ਬੰਦਾ ਤਾਂ ਰੱਬ ਰੂਪ ਬਣ ਹੀ ਨਹੀਂ ਸਕਦਾ, ਮਲ ਮਖਲੂਕ ਤਾਂ ਰੱਬ ਰੂਪ ਬਣ ਹੀ ਨਹੀਂ ਸਕਦਾ। ਮਖਲੂਕ ਦੇ ਅੰਦਰ ਜੋ ਆਤਮਾ ਵਿਰਾਜਮਾਨ ਹੈ ਨਾ, ਉਹ ਇਨ ਗੁਣਾਂ ਉੱਪਰ ਚੱਲ ਕੇ, ਇਨ ਗੁਣਾਂ ਨੂੰ ਧਾਰਨ ਕਰਕੇ ਉਸ ਪਰਮੇਸ਼ਰ ਦਾ ਰੂਪ ਬਣ ਜਾਂਦੀ ਹੈ, ਉਸ ਦੇ ਵਿੱਚ ਮਿਲ ਜਾਂਦੀ ਹੈ। ਉਹਨੇ ਆਂਦੇ ਨੇ ਵੀ ਇਹ ਸੰਤਾਂ ਨੂੰ ਮੱਥਾ ਟੇਕਦੇ ਨੇ, ਭਗਤਾਂ ਨੂੰ ਮੱਥਾ ਟੇਕਦੇ ਨੇ, ਇਹ ਰੱਬ ਥੋੜ੍ਹਾ ਨੇ, ਇਹ ਰੱਬ ਰੂਪ ਥੋੜ੍ਹਾ ਨੇ। ਰੱਬ ਕਿਸੇ ਮਖਲੂਕ ਦਾ ਨਾਮ ਥੋੜ੍ਹਾ ਹੈ। ਰੱਬ ਸਰੀਰ ਮੇ ਨਹੀਂ ਆਤਾ, ਅੱਲਾ ਸਰੀਰ ਵਿੱਚ ਨਹੀਂ ਆਉਂਦਾ। ਸਰੀਰ ਦੇ ਵਿੱਚ ਹੀ ਉਹ ਆਤਮਾ ਵਿਰਾਜਮਾਨ ਹੈ, ਜਿਹਦੇ ਅੰਦਰੋਂ ਰੱਬ ਦੀ ਕਿਰਪਾ ਨਾਲ ਗਿਆਨ ਨਿਕਲ ਰਿਹਾ, ਪ੍ਰਕਾਸ਼ ਨਿਕਲ ਰਿਹਾ, ਨੇਕੀ ਨਿਕਲ ਰਹੀ, ਇਮਾਨਦਾਰੀ ਨਿਕਲ ਰਹੀ, ਦਇਆ ਨਿਕਲ ਰਹੀ, ਦਿਆਲੁਤਾ ਨਿਕਲ ਰਹੀ, ਸੇਵਾ ਨਿਕਲ ਰਹੀ, ਸ਼ਰਧਾ ਨਿਕਲ ਰਹੀ, ਖਿਮਾ ਨਿਕਲ ਰਹੀ ਹੈ, ਭਾਵਨਾ ਨਿਕਲ ਰਹੀ ਹੈ, ਭਗਤੀ ਨਿਕਲ ਰਹੀ ਹੈ, ਪਰਉਪਕਾਰ ਨਿਕਲ ਰਿਹਾ, ਪਾਕ ਪਵਿੱਤਰਤਾ ਨਿਕਲ ਰਹੀ ਹੈ, ਕਿਉਂਕਿ ਉਸਨੇ ਰੱਬ ਦੀ ਕਿਰਪਾ ਨਾਲ ਆਪਣੀ ਆਤਮਾ ਨੂੰ ਪਹਿਚਾਨ ਲਿਆ ਹੈ। ਹੈ ਤਾਂ ਪਹਿਲੇ ਵੀ ਉਹ ਮਖਲੂਕ ਹੀ ਸੀ, ਮਗਰ ਜਦੋਂ ਸ਼ਬਦ ਗੁਰੂ ਦੇ ਲੜ ਲੱਗਾ, ਜਦੋਂ ਰੱਬ ਦੀ ਕਿਰਪਾ ਨਾਲ ਉਸਨੇ ਆਪਣੀ ਆਤਮਾ ਨੂੰ ਪਹਿਚਾਨ ਲਿਆ, ਫਿਰ ਉਹ ਮਖਲੂਕ ਨਹੀਂ ਰਿਹਾ। ਅਬ ਦੋ ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। ਰਾਮ ਕਬੀਰਾ ਏਕ ਭਇਆ, ਕੋਈ ਨਾ ਸਕੇ ਪਹਿਚਾਨੀ।
ਹੁਣ ਤੁਸੀਂ ਆਪਣੇ ਆਪ ਨੂੰ ਨੇਕ ਵੀ ਮੰਨਦੇ ਹੋ, ਇਮਾਨਦਾਰ ਵੀ ਮੰਨਦੇ ਹੋ, ਸੱਚੇ ਵੀ ਮੰਨਦੇ ਹੋ, ਦਇਆ ਵਾਲੇ ਵੀ ਮੰਨਦੇ ਹੋ, ਦਿਆਲੁਤਾ ਵਾਲੇ ਵੀ ਮੰਨਦੇ ਹੋ, ਪਾਕ ਪਵਿੱਤਰਤਾ ਵਾਲੇ ਵੀ ਮੰਨਦੇ ਹੋ, ਸੱਚਾ ਵੀ ਮੰਨਦੇ ਹੋ, ਭਗਤੀ ਵਾਲਾ ਵੀ ਮੰਨਦੇ ਹੋ, ਪਰਉਪਕਾਰ ਵਾਲਾ ਵੀ ਮੰਨਦੇ ਹੋ, ਸਹਿਜਤਾ ਵਾਲਾ ਵੀ ਮੰਨਦੇ ਹੋ। ਇਹ ਸਾਰੇ ਗੁਣ ਤਾਂ ਰੱਬ ਦੇ ਹਨ।
ਇਹ ਸਭ ਤੁਸੀਂ ਤਾਂ ਕਹਿਲਾਉਂਦੇ ਹੋ ਨਾ, ਕਿਉਂਕਿ ਤੁਹਾਡੇ ਅੰਦਰ ਉਹ ਆਤਮਾ ਵਿਰਾਜਮਾਨ ਹੈ ਜਿਹੜੀ ਰੱਬ ਦੀ ਕਿਰਪਾ ਨਾਲ ਨੇਕੀ 'ਤੇ ਚੱਲ ਰਹੀ ਹੈ, ਇਮਾਨਦਾਰੀ, ਪਾਕ ਪਵਿੱਤਰਤਾ, ਜਿੰਨੇ ਵੀ ਗੁਣ ਹਨ ਸਾਰਿਆਂ 'ਤੇ ਚੱਲ ਰਹੀ ਹੈ। ਉਹ ਆਤਮਾ ਬ੍ਰਹਮ ਹੈ, ਉਹ ਆਤਮਾ ਪਰਮੇਸ਼ਰ ਹੈ, ਉਹ ਜੋਤ ਰੱਬ ਦੀ ਹੈ। ਤੁਸੀਂ ਤਾਂ ਹੀ ਨੇਕ, ਇਮਾਨਦਾਰ, ਪਾਕ ਪਵਿੱਤਰ, ਸ਼ਰਧਾ, ਖੇਮਾ, ਦਇਆ, ਦਿਆਲੁਤਾ, ਭਗਤੀ, ਸੇਵਾ, ਪਾਕ ਪਵਿੱਤਰਤਾ, ਨਿਰਮਲਤਾ, ਸੱਚਾਈ, ਚੰਗਿਆਈ, ਇਹ ਸਭ ਗੁਣਾਂ ਵਾਲੇ ਕਹਿਲਾਉਂਦੇ ਹੋ ਉਸ ਆਤਮਾ ਕਰਕੇ, ਉਸ ਬ੍ਰਹਮ ਕਰਕੇ। ਕਿਉਂਕਿ ਤੁਸੀਂ ਨੇਕ ਬਣ ਜਾਂਦੇ ਹੋ, ਬਾਕੀ ਸਾਰੇ ਗੁਣਾਂ ਵਾਲੇ ਬਣ ਜਾਂਦੇ ਹੋ। ਨੇਕਾਂ ਦਾ ਨੇਕ ਤਾਂ ਰੱਬ ਹੈ, ਇਮਾਨਦਾਰ ਦਾ ਇਮਾਨਦਾਰ ਤੇ ਰੱਬ ਹੈ, ਸੱਚਿਆਂ ਦਾ ਸੱਚਾ ਤਾਂ ਰੱਬ ਹੈ, ਦਿਆਲੁਤਾ ਦਾ ਦਿਆਲੁਤਾ ਤਾਂ ਰੱਬ ਹੈ, ਦਇਆ ਦਾ ਤਾਂ ਦਇਆ ਹੀ ਰੱਬ ਹੈ। ਉਹ ਤਾਂ ਅੱਛਾਈਆਂ ਦੀ ਵੀ ਅੱਛਾਈ ਹੈ ਜੋ ਰੱਬ ਹੈ। ਉਹ ਤਾਂ ਪਾਕ ਪਵਿੱਤਰਤਾ ਦਾ ਵੀ ਪਾਕ ਪਵਿੱਤਰਤਾ ਹੈ, ਉਹ ਤੇ ਭਗਤਾਂ ਦਾ ਵੀ ਭਗਤ ਹੈ। ਉਹ ਕੌਣ ਹੋਇਆ? ਉਹ ਸਾਗਰਾਂ ਦਾ ਵੀ ਸਾਗਰ ਹੈ, ਉਹ ਸਾਗਰ ਹੈ। ਔਰ ਤੁਸੀਂ ਨੇਕੀ 'ਤੇ ਚੱਲ ਕੇ ਨੇਕ ਬਣ ਰਹੇ ਹੋ, ਇਮਾਨਦਾਰ ਚੱਲ ਕੇ ਇਮਾਨਦਾਰ ਬਣ ਰਹੇ ਹੋ, ਪਾਕ ਪਵਿੱਤਰ ਬਣ ਰਹੇ ਹੋ, ਸੇਵਾ ਵਾਲੇ ਬਣ ਰਹੇ ਹੋ, ਸਾਰੇ ਗੁਣਾਂ ਵਾਲੇ ਬਣ ਰਹੇ ਹੋ। ਤੁਸੀਂ ਇਹਨਾਂ ਗੁਣਾਂ ਕਰਕੇ ਰੱਬ ਦੀ ਕਿਰਪਾ ਨਾਲ ਬੂੰਦ ਬਣ ਗਏ ਹੋ, ਬੂੰਦ। ਤੁਸੀਂ ਕਿਰਨ ਬਣ ਗਏ ਹੋ, ਕਿਰਨ। ਨੇਕਾਂ ਦਾ ਨੇਕ ਰੱਬ, ਤੁਸੀਂ ਨੇਕ ਬੂੰਦ ਹੋ ਔਰ ਨੇਕਾਂ ਦਾ ਨੇਕ ਰੱਬ ਸਮੁੰਦਰ ਹੈ। ਤੁਸੀਂ ਕਿਰਨ ਹੋ ਤੇ ਉਹ ਰੱਬ ਸੂਰਜ ਹੈ। ਰੱਬ ਕਿਸੇ ਮਖਲੂਕ ਦਾ ਨਾਮ ਨਹੀਂ ਹੈ, ਰੱਬ ਇਨ ਗੁਣਾਂ ਦਾ ਨਾਮ ਹੈ। ਔਰ ਇਹ ਗੁਣ ਕਿੱਥੋਂ ਨਿਕਲਦੇ ਨੇ? ਜਦੋਂ ਅਸੀਂ ਸ਼ਬਦ ਗੁਰੂ ਦੇ ਲੜ ਲੱਗ ਕੇ ਆਪਣੇ ਮਨ 'ਤੇ ਗੁਰੂ ਦੀ ਕਿਰਪਾ ਨਾਲ ਕੰਟਰੋਲ ਕਰਨੇ ਹਾਂ, ਭਗਤੀ ਕਰਨੇ ਹਾਂ। ਜਦੋਂ ਭਗਤੀ ਕਰਨੇ ਹਾਂ, ਸਾਡਾ ਮਨ ਵਸ ਵਿੱਚ ਹੀ ਆ ਜਾਂਦਾ, ਮਨ ਬਾਹਰ ਭੱਜਦਾ ਨਹੀਂ ਹੈ। ਜੇ ਪੂਰਨ ਕਿਰਪਾ ਹੋ ਜਾਏ ਤਾਂ ਮਨ ਵਸ ਆਵੈ ਨਾਨਕਾ। ਮਨ ਬੈਚੈ ਸਤਿਗੁਰੂ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਜਿਹੜਾ ਵੀ ਰੱਬ ਦੀ ਕਿਰਪਾ ਨਾਲ ਭਗਤੀ ਕਰੇਗਾ ਤਾਂ ਗੁਣ ਆਪਣੇ ਆਪ ਹੀ ਉਹਦੇ ਵਿੱਚ ਆ ਜਾਣਗੇ। ਉਸ ਪਰਮੇਸ਼ਰ ਨੂੰ ਕੋਈ ਜਪ ਨਹੀਂ ਸਕਦਾ। ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ, ਸੇ ਸਿਮਰਾਏ ਜਿਨ ਆਪ ਸਿਮਰਾਏ, ਨਾਨਕ ਤਾਂ ਕੇ ਲਾਗੋ ਪਾਏ। ਹੁਣ ਜਿਨ੍ਹਾਂ 'ਤੇ ਉਸ ਪਰਮੇਸ਼ਰ ਦੀ ਕਿਰਪਾ ਹੈ, ਉਹ ਜਦੋਂ ਨਾਮ ਜਪਦੇ ਹਨ ਨਾ, ਉਹ ਤੇ ਪਤਾ ਕੀ ਕਹਿੰਦੇ ਹਨ ਕਿ ਹੇ ਰੱਬ, ਤੂੰ ਆਪ ਜਪਾ ਰਿਹਾ, ਤੂੰ ਆਪ ਨਾਮ ਆਪ ਕੇ ਜਪ ਰਿਹਾ, ਸਾਡੇ 'ਚ ਤਾਕਤ ਨਹੀਂ ਵੀ ਅਸੀਂ ਤੈਨੂੰ ਜਪ ਸਕੀਏ, ਸਾਡੀ ਕੀ ਮਜਾਲ, ਤੂੰ ਤਾਂ ਸਾਰੀ ਕਾਇਨਾਤ ਦਾ ਮਾਲਿਕ ਹੈ, ਤੂੰ ਜਰੇ ਜਰੇ ਵਿੱਚ ਮੌਜੂਦ ਹੈ, ਕੀ ਸਾਡੀ ਔਕਾਤ ਹੈ ਅਸੀਂ ਤੈਨੂੰ ਜਪ ਸਕੀਏ? ਕਿਉਂਕਿ ਗੁਰੂ ਦੀ ਕਿਰਪਾ ਨਾਲ ਆਹ ਗੱਲ ਉਹੀ ਕਹੇਗਾ ਜਿਹਨੇ ਆਪਣੀ ਆਤਮਾ ਨੂੰ ਪਹਿਚਾਨ ਲਿਆ, ਜਿਸਨੇ ਬ੍ਰਹਮ ਨੂੰ ਪਹਿਚਾਨ ਲਿਆ, ਜਿਸਨੇ ਜੋਤ ਨੂੰ ਪਹਿਚਾਨ ਲਿਆ ਬਈ ਇਹ ਜੋਤ ਹੀ ਉਸਦਾ ਨਾਮ ਜਪ ਰਹੀ ਹੈ, ਇਹ ਜੋਤ ਹੀ ਰੱਬ ਰੂਪ ਹੈ, ਇਹ ਜੋਤ ਹੀ ਪਰਮੇਸ਼ਰ ਹੈ ਜੋ ਜੰਮਦੀ ਮਰਦੀ ਨਹੀਂ ਹੈ।
ਅਗਰ ਉਸ ਰੱਬ ਤੋਂ ਕੋਈ ਚੰਗਾ ਕਰਮ ਵੀ ਕਰਾਏਗਾ ਨਾ, ਕੋਈ ਨੇਕੀ ਵੀ ਕਰਾਏਗਾ, ਤੇ ਕਹੇਗਾ, ਰੱਬ ਇਹ ਤੇਰੀ ਕਿਰਪਾ ਨਾਲ ਨੇਕੀ ਹੋਈ ਹੈ, ਰੱਬ ਇਹ ਤੂੰ ਆਪ ਆ ਕੇ ਕੀਤੀ ਹੈ, ਮੈਂ ਤਾਂ ਇਸ ਦੇ ਲਾਇਕ ਵੀ ਨਹੀਂ, ਕਿਉਂਕਿ ਨੇਕੀ ਤਾਂ ਰੱਬ ਦੀ ਹੈ, ਮਖਲੂਕ ਕੀ ਕਰ ਲੇਗਾ। ਇਹ ਜੋ ਕਰ ਰਹੀ ਹੈ ਤੇਰੀ ਰੱਬ ਆਤਮਾ ਕਰ ਰਹੀ ਹੈ, ਤੇਰੀ ਜੋਤ ਕਰ ਰਹੀ ਹੈ। ਅਸੀਂ ਤਾਂ ਸਿਰਫ ਮਿੱਟੀ ਦੇ ਭਾਂਡੇ ਹਾਂ, ਮਿੱਟੀ ਦੇ ਬਰਤਨ ਹਾਂ। ਨਾ ਕੀਆ ਨਾ ਕਰੇਂਗੇ ਨਾ ਕਰ ਸਕੈ ਸਰੀਰ, ਕੀਆ ਸੋ ਹਰ ਕੀਆ ਭਇਓ ਭਗਤ ਕਬੀਰ ਕਬੀਰ। ਹੇ ਪਰਮਾਤਮਾ, ਅਸੀਂ ਕੁਛ ਨਹੀਂ ਕਰ ਸਕਦੇ, ਨਾ ਸਾਡਾ ਸਰੀਰ ਕਰ ਸਕਦਾ, ਇਹ ਸਭ ਕੁਛ ਤੇਰਾ ਹੈ, ਤੂੰ ਆਪ ਹੀ ਆਤਮਾ ਜ਼ਰੀਏ ਆ ਕੇ ਕਰਾ ਰਿਹਾ ਹੈ। ਜਿਸ ਨੂੰ ਤੂੰ ਜਾਣਾਏ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਇਹ ਉਸ ਨੂੰ ਪਤਾ ਲੱਗਦਾ ਜਿਸ 'ਤੇ ਗੁਰੂ ਦੀ ਕਿਰਪਾ ਹੋ ਜਾਏ, ਜਿਸ ਨੇ ਆਤਮਾ ਨੂੰ ਪਹਿਚਾਨ ਲਿਆ। ਉਹ ਹਰ ਇੱਕ ਕਰਮ ਕਰਦਾ ਹੋਇਆ ਰੱਬ ਦਾ ਸ਼ੁਕਰਾਨਾ ਕਰੇਗਾ ਕਿ ਰੱਬ ਸਭ ਕੁਛ ਤੂੰ ਹੀ ਕਰ ਰਿਹਾ, ਰੱਬ ਰੱਬ ਤੂੰ ਹੀ ਕਰ ਰਿਹਾ, ਮੈਂ ਇਸ ਲਾਇਕ ਨਹੀਂ ਹਾਂ। ਔਰ ਜਿਹੜਾ ਕਹਿੰਦਾ ਨੇਕੀ ਮੈਂ ਕਰ ਰਿਹਾ, ਇਮਾਨਦਾਰੀ ਮੈਂ ਕਰ ਰਿਹਾ, ਪਾਕ ਪਵਿੱਤਰਤਾ ਮੇਰੀ ਹੈ, ਸੱਚਾਈ ਮੇਰੀ ਹੈ, ਸਭ ਕੁਛ ਮੈਂ ਕਰ ਰਿਹਾ, ਤਾਂ ਉਹ ਰੱਬ ਦੀ ਹੋਂਦ 'ਤੇ ਕਬਜ਼ਾ ਕਰ ਰਿਹਾ, ਕਿਉਂਕਿ ਇਹ ਗੁਣ ਰੱਬ ਦੇ ਹਨ, ਸਾਡੇ ਨਹੀਂ ਹਨ। ਇਹ ਸਭ ਰੱਬ ਸਾਰਾ ਰੱਬ ਦਾ ਹੈ, ਸਾਡਾ ਕੁਛ ਵੀ ਨਹੀਂ ਹੈਗਾ। ਅਸੀਂ ਸਿਰਫ ਮਿੱਟੀ ਦੇ ਭਾਂਡੇ ਹਾਂ, ਅਸੀਂ ਸਿਰਫ ਕਠਪੁਤਲੀਆਂ ਹਾਂ, ਸਾਨੂੰ ਚਲਾਉਣ ਵਾਲਾ ਤਾਂ ਪਰਮੇਸ਼ਰ ਹੈ। ਉਹ ਆਤਮਾ ਰਾਹੀਂ ਸਾਨੂੰ ਚਲਾ ਰਿਹਾ ਹੈ, ਸਾਨੂੰ ਗਿਆਨ ਦੇ ਰਿਹਾ ਹੈ। ਅਸੀਂ ਰੱਬ ਦੀ ਕਿਰਪਾ ਨਾਲ ਸੰਤਾਂ ਨੂੰ ਤਾਂ ਮੱਥਾ ਟੇਕਦੇ ਹਾਂ, ਤਾਂ ਸਜਦਾ ਕਰਨੇ ਹਾਂ, ਤਾਂ ਝੁਕਦੇ ਹਾਂ, ਕਿਉਂਕਿ ਭਗਤੀ ਕਰਨ 'ਤੇ ਉਹਨਾਂ ਦੇ ਵਿੱਚੋਂ ਆਹ ਗੁਣ ਨਿਕਲਣੇ ਸ਼ੁਰੂ ਹੋ ਜਾਂਦੇ ਹਨ, ਪ੍ਰਕਾਸ਼ ਨਿਕਲਣਾ ਸ਼ੁਰੂ ਹੋ ਜਾਂਦਾ, ਰੱਬੀ ਗਿਆਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਰੱਬੀ ਕਰਮ ਨਿਕਲਣੇ ਸ਼ੁਰੂ ਹੋ ਜਾਂਦੇ ਹਨ। ਉਹ ਰੱਬੀ ਕਰਮ ਰੱਬ ਦੇ ਵਿੱਚੋਂ ਹੀ ਨਿਕਲਦੇ ਹਨ, ਹੋਰ ਕਿਤੋਂ ਨਹੀਂ ਨਿਕਲ ਸਕਦੇ। ਪ੍ਰਕਾਸ਼ ਹਮੇਸ਼ਾ ਪ੍ਰਕਾਸ਼ ਵਿੱਚੋਂ ਨਿਕਲਦਾ ਹੈ, ਕਿਰਨ ਹਮੇਸ਼ਾ ਸੂਰਜ ਦੇ ਵਿੱਚੋਂ ਹੀ ਨਿਕਲਦੀ ਹੈ, ਗਿਆਨ ਹਮੇਸ਼ਾ ਰੱਬ ਦੇ ਵਿੱਚੋਂ ਹੀ ਨਿਕਲਦਾ ਹੈ, ਰੱਬੀ ਗਿਆਨ ਰੱਬ ਦੇ ਵਿੱਚੋਂ ਹੀ ਨਿਕਲਦਾ ਹੈ, ਰੱਬੀ ਪ੍ਰਕਾਸ਼ ਹਮੇਸ਼ਾ ਰੱਬ ਦੇ ਵਿੱਚੋਂ ਹੀ ਨਿਕਲਦਾ ਹੈ, ਕਿਉਂਕਿ ਉਸ ਪ੍ਰਕਾਸ਼ ਨੂੰ ਨਾ ਤਾਂ ਕੋਈ ਬਣਾ ਸਕਦਾ, ਨਾ ਉਸ ਨੂੰ ਕੋਈ ਪੈਦਾ ਕਰ ਸਕਦਾ, ਨਾ ਉਸ ਨੂੰ ਕੋਈ ਮਿਟਾ ਸਕਦਾ। ਉਹ ਪ੍ਰਕਾਸ਼ ਆਪਣੇ ਆਪ ਤੋਂ ਬਣਿਆ ਹੈ, ਉਹ ਗਿਆਨ ਆਪਣੇ ਆਪ ਤੋਂ ਬਣਿਆ ਹੈ, ਉਹ ਨੇਕੀ ਆਪਣੇ ਆਪ ਤੋਂ ਬਣੀ ਹੈ, ਦਇਆ ਆਪਣੇ ਆਪ ਤੋਂ ਬਣੀ ਹੈ, ਦਿਆਲੁਤਾ ਆਪਣੇ ਆਪ ਤੋਂ ਬਣੀ ਹੈ, ਕਿਰਪਾ ਆਪਣੇ ਆਪ ਤੋਂ ਬਣੀ ਹੈ, ਭਗਤੀ ਆਪਣੇ ਆਪ ਤੋਂ ਬਣੀ ਹੈ, ਸੱਚਾਈ ਆਪਣੇ ਆਪ ਤੋਂ ਬਣੀ ਹੈ, ਖਿਮਾ ਆਪਣੇ ਆਪ ਤੋਂ ਬਣੀ ਹੈ, ਪਰਉਪਕਾਰ ਆਪਣੇ ਆਪ ਤੋਂ ਬਣਿਆ ਹੈ, ਪਾਕ ਪਵਿੱਤਰਤਾ ਆਪਣੇ ਆਪ ਤੋਂ ਬਣੀ ਹੈ, ਕਿਉਂਕਿ ਆਹ ਸਾਰੇ ਗੁਣ ਰੱਬ ਹਨ, ਇਹ ਗੁਣ ਸਾਰੇ ਰੱਬ ਦੇ ਹਨ। ਔਰ ਰੱਬ ਆਪਣੇ ਆਪ ਤੋਂ ਬਣਿਆ ਹੈ, ਉਸ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਨਾ ਕੋਈ ਜੰਮਿਆ ਜਿਹੜਾ ਉਸ ਨੂੰ ਪੈਦਾ ਕਰ ਸਕੇ, ਨਾ ਉਸ ਨੂੰ ਕੋਈ ਮਿਟਾ ਸਕਦਾ ਹੈ। ਕੋਈ ਹੈ ਜਿਹੜਾ ਨੇਕੀ ਨੂੰ ਮਿਟਾ ਸਕੇ, ਕੋਈ ਸੱਚਾਈ ਨੂੰ ਮਿਟਾ ਸਕੇ, ਕੋਈ ਸ ਕੋਈ ਦਇਆ ਨੂੰ ਮਿਟਾ ਸਕੇ, ਕੋਈ ਖਿਮਾ ਨੂੰ ਮਿਟਾ ਸਕੇ, ਕੋਈ ਸੱਚਾਈ ਨੂੰ ਮਿਟਾ ਸਕੇ, ਕੋਈ ਪਰਉਪਕਾਰ ਨੂੰ ਮਿਟਾ ਸਕੇ, ਕੋਈ ਪਾਕ ਪਵਿੱਤਰਤਾ ਨੂੰ ਮਿਟਾ ਸਕੇ, ਕੋਈ ਨਿਰਮਲਤਾ ਨੂੰ ਮਿਟਾ ਸਕੇ, ਕੋਈ ਭਗਤੀ ਨੂੰ ਮਿਟਾ ਸਕੇ, ਕੋਈ ਸਹਿਜਤਾ ਨੂੰ ਮਿਟਾ ਸਕੇ? ਕਿਉਂਕਿ ਆਹ ਸਾਰੇ ਗੁਣ ਰੱਬ ਹਨ, ਰੱਬ ਨੂੰ ਕੋਈ ਮਿਟਾ ਨਹੀਂ ਸਕਦਾ। ਅਗਰ ਤੁਹਾਡੇ ਅੰਦਰ ਰੱਬੀ ਜੋਤ ਨਹੀਂ ਹੈ ਨਾ, ਜਿਹੜੇ ਆਂਹਦੇ ਨੇ ਵੀ ਜੋਤ ਤਾਂ ਕਿਸੇ 'ਚ ਹੈ ਹੀ ਨਹੀਂ, ਅਗਰ ਤੁਹਾਡੇ ਅੰਦਰ ਜੋਤ ਨਹੀਂ ਹੈ, ਤੁਸੀਂ ਨੇਕ ਨਹੀਂ ਬਣ ਸਕਦੇ, ਤੁਸੀਂ ਇਮਾਨਦਾਰ ਨਹੀਂ ਬਣ ਸਕਦੇ, ਤੁਸੀਂ ਕੁਛ ਵੀ ਨਹੀਂ ਬਣ ਸਕਦੇ, ਤੁਸੀਂ ਇਹਨਾਂ ਗੁਣਾਂ ਦੇ ਹੱਕਦਾਰ ਨਹੀਂ ਬਣ ਸਕਦੇ। ਇਹ ਗੁਣ ਤਾਂ ਰੱਬ ਦੇ ਹਨ।
ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰਿ ਜੀ, ਤੇ ਹਰਿ ਹਰਿ ਰੂਪ ਸਮਾਸੀ। ਜਿਨ੍ਹਾਂ ਨੇ ਵੀ ਉਸ ਪਰਮੇਸ਼ਰ ਦੀ ਕਿਰਪਾ ਨਾਲ ਉਸ ਨੂੰ ਸਿਮਰਿਆ, ਉਹ ਉਸੇ ਦਾ ਹੀ ਰੂਪ ਹੋ ਗਏ ਹਨ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅਸੀਂ ਰੱਬ ਦੀ ਕਿਰਪਾ ਨਾਲ ਸੰਤਾਂ ਨੂੰ ਤਾਂ ਮੱਥਾ ਟੇਕਦੇ ਹਾਂ ਕਿਉਂਕਿ ਆਹ ਸਾਰੇ ਗੁਣ ਰੱਬ ਦੇ ਹਨ। ਸੰਤਾਂ ਨੂੰ ਮੱਥਾ ਨਾ ਟੇਕੀਏ ਜੇ ਗੁਣ ਰੱਬ ਦੇ ਨਾ ਹੋਣ। ਉਹਨਾਂ ਨੂੰ ਮੱਥਾ ਤਾਂ ਨਾ ਟੇਕੀਏ ਜੇ ਗੁਣ ਸਾਰੇ ਰੱਬ ਦੇ ਨਾ ਹੋਣ। ਇਹ ਪ੍ਰਕਾਸ਼ ਤਾਂ ਸਾਰਾ ਉਹਨਾਂ ਕੋਲ ਰੱਬ ਦਾ ਹੈ। ਕਿ ਪ੍ਰਕਾਸ਼ ਵੀ ਦੋ ਹੁੰਦੇ ਹਨ, ਨੇਕੀਆਂ ਵੀ ਦੋ ਹੁੰਦੀਆਂ ਹਨ, ਕਿ ਇਮਾਨਦਾਰੀਆਂ ਵੀ ਦੋ ਹੁੰਦੀਆਂ ਹਨ। ਅਗਰ ਇਹ ਚੀਜ਼ਾਂ ਦੋ ਹੁੰਦੀਆਂ ਹਨ, ਫਿਰ ਰੱਬ ਵੀ ਦੋ ਜੇ, ਫਿਰ ਰੱਬ ਵੀ ਦੋ ਜੇ। ਉਹ ਫਿਰ ਲੋਕੀ ਮੂਰਖ ਨੇ ਜਿਹੜੇ ਮੰਨਦੇ ਹਨ ਰੱਬ ਦੋ ਨੇ, ਰੱਬ ਤਾਂ ਇੱਕ ਹੈ। ਅੱਲਾ ਪਾਕਮ ਪਾਕ ਹੈ, ਸ਼ੱਕ ਕਰੇ ਜੇ ਦੂਸਰ ਹੋਏ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਤਜੋ ਸਿਆਣਪ ਸੁਰ ਜਨੋ, ਸਿਮਰੋ ਹਰਿ ਹਰਿ ਰਾਏ। ਏਕ ਆਸ ਹਰਿ ਮਨ ਰਖੋ, ਨਾਨਕ ਦੁਖ ਭਰਮ ਜਾਏ। Ik Oankar. ਰੱਬ ਤਾਂ ਇੱਕ ਹੈ। ਉਂਝ ਤਾਂ ਤੁਸੀਂ ਕਹਿੰਦੇ ਹੋ ਅਸੀਂ ਇੱਕ ਰੱਬ ਨੂੰ ਸਜਦਾ ਕਰਨੇ ਹਾਂ, ਅਸੀਂ ਰੱਬ ਦੇ ਸਿਵਾ ਕਿਸੇ ਨੂੰ ਮੱਥਾ ਨਹੀਂ ਟੇਕਦੇ। ਰੱਬ ਦੀ ਬਰਾਬਰੀ ਅਸੀਂ ਕਿਸੇ ਨੂੰ ਵੀ ਨਹੀਂ ਦੇ ਸਕਦੇ। ਤੁਸੀਂ ਜਿਸ ਨੂੰ ਸਜਦਾ ਕਰ ਰਹੇ ਹੋ ਨੇਕ ਨਹੀਂ ਹੈ? ਜਿਸ ਨੂੰ ਤੁਸੀਂ ਸਜਦਾ ਕਰ ਰਹੇ ਹੋ ਇਮਾਨਦਾਰ, ਪਾਕ, ਪਵਿੱਤਰ, ਸੱਚਾਈ, ਦਿਆਲੁਤਾ, ਕਿਰਪਾ, ਭਗਤੀ, ਖਿਮਾ, ਦਇਆ, ਨਿਰਮਲਤਾ, ਪਾਕ ਪਵਿੱਤਰਤਾ, ਸੱਚਾਈ, ਚੰਗਿਆਈ, ਪਰਉਪਕਾਰ, ਹੁਕਮ ਉਸ ਦੇ ਅੰਦਰ ਨਹੀਂ ਹੈ? ਕਿ ਖਾਲੀ ਉਸ ਨੂੰ ਉਂਝ ਅੱਲਾ ਕਹਿੰਦੇ ਹੋ, ਉਂਝ ਉਸ ਨੂੰ ਰੱਬ ਕਹਿੰਦੇ ਹੋ? ਉਹ ਰੱਬ ਵੀ ਵੇਖ ਕੇ ਹੈਰਾਨ ਹੁੰਦਾ ਹੋਣਾ ਵੀ ਉਂਝ ਤਾਂ ਮੈਨੂੰ ਸਜਦਾ ਕਰਦੇ ਨੇ, ਉਂਝ ਤਾਂ ਮੈਨੂੰ ਸਿਰ ਝੁਕਾਉਂਦੇ ਨੇ, ਆਂਹਦੇ ਨੇ ਅਸੀਂ ਇੱਕ ਰੱਬ ਦੇ ਸਿਵਾ ਕਿਸੇ ਨੂੰ ਮੱਥਾ ਨਹੀਂ ਟੇਕਦੇ। ਔਰ ਜਿੱਥੇ ਮੈਂ ਗਿਆਨ ਕਰਕੇ ਹੁੰਨਾ, ਪ੍ਰਕਾਸ਼ ਕਰਕੇ ਹੁੰਨਾ, ਨੇਕੀ ਕਰਕੇ ਹੁੰਨਾ, ਇਮਾਨਦਾਰੀ ਕਰਕੇ ਹੁੰਨਾ, ਪਾਕ ਪਵਿੱਤਰਤਾ ਕਰਕੇ ਹੁੰਨਾ, ਸੱਚਾਈ ਕਰਕੇ ਹੁੰਨਾ, ਚੰਗਿਆਈ ਕਰਕੇ ਹੁੰਨਾ, ਦਇਆ ਕਰਕੇ ਹੁੰਨਾ, ਖਿਮਾ ਕਰਕੇ ਹੁੰਨਾ, ਦਿਆਲੁਤਾ ਕਰਕੇ ਹੁੰਨਾ, ਹੁਕਮ ਕਰਕੇ ਹੁੰਨਾ ਵਾਂ, ਸਹਿਜਤਾ ਕਰਕੇ ਹੁੰਨਾ ਵਾਂ, ਗਿਆਨ ਕਰਕੇ ਹੁੰਨਾ ਵਾਂ, ਉੱਥੇ ਤਾਂ ਤੁਸੀਂ ਮੈਨੂੰ ਸਜਦਾ ਨਹੀਂ ਕਰਦੇ, ਉੱਥੇ ਤਾਂ ਮੈਨੂੰ ਸਿਰ ਨਹੀਂ ਝੁਕਾਉਂਦੇ। ਯਾਨੀ ਤੁਸੀਂ ਤਾਂ ਮੈਨੂੰ ਮੂਰਤੀ ਸਮਝਿਆ ਹੋਇਆ, ਤੁਸੀਂ ਮੈਨੂੰ ਪੱਥਰ ਹੀ ਸਮਝਿਆ ਹੋਇਆ ਕਿ ਮੇਰੇ ਅੰਦਰ ਗੁਣ ਹੀ ਨਹੀਂ ਹੈਗੇ, ਮੇਰੇ ਅੰਦਰ ਕੋਈ ਗੁਣ ਹੀ ਨਹੀਂ ਹੈਗਾ। ਅਗਰ ਮੇਰੇ ਅੰਦਰ ਗੁਣ ਹੁੰਦੇ ਤਾਂ ਤੁਸੀਂ ਮੇਰੇ ਗਿਆਨ, ਪ੍ਰਕਾਸ਼, ਨਿਰਮਲਤਾ, ਪਾਕ ਪਵਿੱਤਰਤਾ, ਦਇਆ, ਦਿਆਲੁਤਾ, ਖਿਮਾ, ਯਾਚਨਾ, ਸੇਵਾ, ਭਗਤੀ, ਹੁਕਮ, ਪਵਿੱਤਰਤਾ, ਨੇਕੀ, ਇਮਾਨਦਾਰੀ, ਇਨ ਗੁਣਾਂ ਅੱਗੇ ਸਿਰ ਝੁਕਾਉਂਦੇ, ਸਜਦਾ ਕਰਦੇ। ਉੱਥੇ ਤਾਂ ਆਕੜ ਕੇ ਖਲੋ ਜਾਂਦੇ ਹੋ ਜਿੱਥੇ ਮੈਂ ਪ੍ਰਤੱਖ ਹੁੰਨਾ ਵਾਂ। ਸਤਿਗੁਰੂ ਜਾਗਤਾ ਹੈ ਦੇਹੋ, ਭੂਲੀ ਮਾਲਣੀਆ ਇਹੋ। ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਉਹ ਬਿਧ ਤਿਆਗਤ। ਰੱਬ ਤਾਂ ਜਾਗ ਰਿਹਾ ਹੈ, ਉਹ ਸੌਂਦਾ ਨਹੀਂ ਹੈ, ਉਹ ਜਾਗਤ ਹੈ। ਜਾਗਤ ਹੈ ਤਾਂ ਹੀ ਤਾਂ ਉਸਦੇ ਗੁਣ ਨੇ ਆ ਸਾਰੇ, ਤਾਂ ਹੀ ਤਾਂ ਗੁਣਾਂ ਕਰਕੇ ਉਹ ਪ੍ਰਕਾਸ਼ ਕਰ ਰਿਹਾ ਸਾਰੀ ਧਰਤੀ 'ਤੇ। ਇਹਨੂੰ ਗੁਣਾਂ ਕਰਕੇ ਹੀ ਪ੍ਰਕਾਸ਼ ਕਰ ਰਿਹਾ ਹੈ। ਉਸ ਦੀ ਜੈ ਜੈਕਾਰ ਹੋ ਰਹੀ ਹੈ, ਇਹਨੂੰ ਗੁਣਾਂ ਕਰਕੇ ਹੋ ਰਹੀ ਹੈ। ਬਿਨਾਂ ਗੁਣਾਂ ਤੋਂ ਉਹਨੂੰ ਕੌਣ ਰੱਬ ਕਹੇ? ਔਰ ਤੁਸੀਂ ਮਨ ਦੀ ਅਵਸਥਾ ਕਰਕੇ ਉਸ ਨੂੰ ਪੱਥਰ ਸਮਝਿਆ ਹੋਇਆ, ਬੁੱਤ ਪ੍ਰਿਸ਼ਟ ਸਮਝਿਆ ਹੋਇਆ। ਅਸੀਂ ਸੰਤਾਂ ਅੱਗੇ, ਉਹਨਾਂ ਦੇ ਸਰੀਰ ਅੱਗੇ ਤਾਂ ਝੁਕਦੇ ਹਾਂ ਕਿਉਂਕਿ ਉਹਨਾਂ ਦੇ ਅੰਦਰ ਉਹ ਗੁਣ ਹਨ ਜੋ ਰੱਬੀ ਗੁਣ ਹਨ। ਅਸੀਂ ਰੱਬੀ ਗੁਣਾਂ ਨੂੰ ਝੁਕਦੇ ਹਾਂ, ਅਸੀਂ ਰੱਬੀ ਸ਼ਕਤੀ ਨੂੰ ਝੁਕਦੇ ਹਾਂ। ਝੁਕਤਾ ਵਹੀ ਹੈ ਜਿਸਮੇਂ ਜਾਨ ਹੋਤੀ ਹੈ, ਆਕੜਨਾ ਹੀ ਮੁਰਦੋਂ ਕੀ ਪਹਿਚਾਨ ਹੋਤੀ ਹੈ। ਝੁਕਦੇ ਉਹੀ ਹਨ ਜਿਨ੍ਹਾਂ ਨੂੰ ਗਿਆਨ ਹੁੰਦਾ ਹੈ, ਜਿਨ੍ਹਾਂ ਨੂੰ ਗਿਆਨ ਦੀ ਸਮਝ ਹੈ, ਜਿਨ੍ਹਾਂ ਨੂੰ ਪ੍ਰਕਾਸ਼ ਦੀ ਸਮਝ ਹੈ, ਜਿਨ੍ਹਾਂ ਨੂੰ ਨੇਕੀ ਦੀ ਸਮਝ ਹੈ, ਜਿਸ ਨੂੰ ਇਮਾਨਦਾਰੀ ਦੀ ਸਮਝ ਹੈ, ਜਿਹਨੂੰ ਪਾਕ ਪਵਿੱਤਰਤਾ ਦੀ ਸਮਝ ਹੈ, ਜਿਹਨੂੰ ਸੱਚਾਈ ਦੀ ਸਮਝ ਹੈ, ਜਿਸ ਨੂੰ ਨੇਕੀ ਦੀ ਸਮਝ ਹੈ, ਜਿਸ ਨੂੰ ਭਗਤੀ ਦੀ ਸਮਝ ਹੈ, ਜਿਸ ਨੂੰ ਪਰਉਪਕਾਰ ਦੀ ਸਮਝ ਹੈ, ਜਿਸ ਨੂੰ ਪਵਿੱਤਰਤਾ ਦੀ ਸਮਝ ਹੈ, ਜਿਸ ਨੂੰ ਹੁਕਮ ਦੀ ਸਮਝ ਹੈ, ਜਿਸ ਨੂੰ ਸਹਿਜਤਾ ਦੀ ਸਮਝ ਹੈ। ਔਰ ਤੁਸੀਂ ਲੋਕ ਉਹਨਾਂ ਦਾ ਮਜ਼ਾਕ ਉਡਾਉਂਦੇ ਹੋ ਵੀ ਇਹ ਤਾਂ ਰੱਬ ਦੀ ਬਰਾਬਰੀ ਕਰ ਰਹੇ ਨੇ। ਔਰ ਤੁਸੀਂ ਰੱਬ ਨੂੰ ਪੱਥਰ ਸਮਝਿਆ ਹੋਇਆ ਹੈ, ਤੁਸੀਂ ਰੱਬ ਨੂੰ ਬੁੱਤ ਪ੍ਰਿਚ ਸਮਝਿਆ ਹੋਇਆ ਹੈ। ਮਨ ਕਰਕੇ ਰੱਬ ਮਨ ਦੇਖਦਾ ਹੈ, ਸਰੀਰ ਨਹੀਂ ਦੇਖਦਾ। ਉਹ ਮਨ ਦੀ ਪਕੜ ਕਰਦਾ ਉਹ। ਔਰ ਰੱਬ ਮਿਲਦਾ ਵੀ ਮਨ ਕਰਕੇ ਵੇ, ਸਰੀਰ ਕਰਕੇ ਨਹੀਂ ਮਿਲਦਾ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਇਹ ਜਗਤ ਭਰਮ ਭੁਲਾਇਆ, ਬਿਰਲਾ ਬੁੱਝੈ ਕੋਏ। ਨਹਾਉਣ ਧੋਣ ਨਾਲ ਕੋਈ ਪਾਕ ਪਵਿੱਤਰ ਨਹੀਂ ਹੋ ਜਾਂਦਾ। ਹੁਣ ਮੇਂਢਕ ਤਾਂ ਪਾਣੀ ਦੇ ਵਿੱਚ ਰਹਿੰਦਾ ਹੈ, ਮੱਛੀ ਵੀ ਪਾਣੀ ਦੇ ਵਿੱਚ ਰਹਿੰਦੀ ਹੈ। ਜਿੰਨੇ ਵੀ ਪਾਣੀ ਵਿੱਚ ਰਹਿਣ ਵਾਲੇ ਜੀਵ ਨੇ, ਕੀ ਉਹ ਪਾਕ ਪਵਿੱਤਰ ਨੇ? ਪਾਕ ਪਵਿੱਤਰ ਤਾਂ ਅੱਲਾ ਹੈ, ਅੱਲਾ ਪਾਕਮ ਪਾਕ ਹੈ। ਔਰ ਤੁਸੀਂ ਪਾਕ ਕਿਵੇਂ ਹੋਗੇ? ਭਗਤੀ ਕਰਕੇ, ਉਹਦੇ ਗੁਣਾਂ 'ਤੇ ਚੱਲ ਕੇ। ਮਨ ਪਾਕ ਹੈ ਤਾਂ ਰੱਬ ਮਿਲੇਗਾ, ਸਰੀਰ ਦੇ ਪਾਕ ਪਵਿੱਤਰਤਾ ਉਸ ਨੂੰ ਕੋਈ ਮਤਲਬ ਨਹੀਂ। ਮਨ ਮੈਲਾ ਨਾ, ਸਭ ਕੁਛ ਹੀ ਮੈਲਾ ਫਿਰ। ਮਨ ਚੰਗਾ ਤਾਂ ਸਭ ਕੁਛ ਚੰਗਾ। ਸਰੀਰ ਦੀ ਸੁਚਮਤਾ ਨਾਲ ਕਦੀ ਰੱਬ ਨਹੀਂ ਮਿਲਿਆ, ਮਨ ਦੀ ਸੁਚਮਤਾ ਨਾਲ ਰੱਬ ਮਿਲਿਆ। ਸਰੀਰ ਦੀ ਸੁਚਮਤਾ ਨਾਲ ਰੱਬ ਮਿਲਦਾ ਹੁੰਦਾ ਤੇ ਪਾਣੀ ਵਿੱਚ ਰਹਿਣ ਵਾਲੇ ਜੀਵਾਂ ਨੂੰ ਨਾ ਮਿਲ ਜਾਂਦਾ। ਜਿਹੜੇ ਅਮੀਰ ਲੋਕੀ ਨੇ, ਸਾਰੇ ਸੁਚਮਤਾ ਨੇ, ਨਵੇਂ ਕੱਪੜੇ ਪਾਉਂਦੇ, ਨਵਾਂ ਵਸਤਰ ਪਾਉਂਦੇ ਨੇ, ਸੈਂਟ ਸੈਂਟ ਸੁੰਟ ਲਾਉਂਦੇ ਨੇ, ਹਰ ਇੱਕ ਚੀਜ਼ ਨਵੀਂ ਕਰਦੇ ਨੇ। ਕੀ ਇਹਨਾਂ ਨੂੰ ਰੱਬ ਮਿਲ ਗਿਆ? ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਕਿਉਂਕਿ ਰੱਬ ਮਨ ਕਰਕੇ ਮਿਲਦਾ ਹੈ। ਤੁਸੀਂ ਇਹਨਾਂ ਜੁਗਤੀਆਂ ਤੋਂ ਹਟ ਜਾਓ, ਇਹਨਾਂ ਜੁਗਤੀਆਂ ਕਰਕੇ ਰੱਬ ਨਹੀਂ ਮਿਲਦਾ। ਕਾਹੂ ਜੁਗਤ ਕਿਤੇ ਨਾ ਪਾਈਐ ਧਰਮ, ਨਾਨਕ ਤਿਸ ਮਿਲਿਆ ਜਿਸ ਲਿਖਿਆ ਧੁਰ ਕਰਮ। ਰੱਬ ਕਰਮਾਂ ਕਰਕੇ ਮਿਲਦਾ, ਰੱਬ ਨੇਕੀ, ਇਮਾਨਦਾਰੀ, ਪਾਕ ਪਵਿੱਤਰਤਾ, ਸਾਰੇ ਗੁਣਾਂ ਕਰਕੇ ਮਿਲਦਾ, ਉਹ ਹੋਰ ਕਿਸੇ ਰਾਹੀਂ ਨਹੀਂ ਮਿਲੇਗਾ ਉਹ। ਰੂਪਵੰਤ ਹੋਏ ਨਾਹੀ ਮੋਹਿ, ਪ੍ਰਭ ਕੀ ਜੋਤ ਸਕਲ ਘਟ ਸੋਏ। ਕਿ ਘਰ ਕੁੱਤਾ ਹੈ, ਰੱਬ ਨਹੀਂ ਮਿਲੇਗਾ। ਭਾਈ, ਉਸਨੇ ਤੇਰਾ ਮਨ ਦੇਖਣਾ ਕਿ ਤੇਰੇ ਘਰ ਦਾ ਕੁੱਤਾ ਦੇਖਣਾ? ਉਹ ਤਾਂ ਆਪਣਾ ਕੰਮ ਕਰ ਰਿਹਾ, ਆਪਣੇ ਮਾਲਕ ਦੀ ਵਫਾਦਾਰੀ ਕਰ ਰਿਹਾ, ਆਪਣੇ ਘਰ ਦਾ ਪੱਕਾ ਹੈ, ਆਪਣੇ ਮਾਲਕ ਦਾ ਪੱਕਾ ਹੈ। ਜਿਸ ਕੰਮ ਵਾਸਤੇ ਰੱਬ ਨੇ ਘੱਲਿਆ, ਉਹ ਕੰਮ ਕਰ ਰਿਹਾ। ਔਰ ਜਿਸ ਕੰਮ ਵਾਸਤੇ ਰੱਬ ਨੇ ਤੈਨੂੰ ਘੱਲਿਆ, ਤੇ ਤੂੰ ਕੀ ਕਰ ਰਿਹਾ? ਤੂੰ ਆਪਣੇ ਕਰਮਾਂ ਦਾ ਦੋਸ਼ ਕੁੱਤੇ ਉੱਤੇ ਲਗਾ ਰਿਹਾ ਵੀ ਕੁੱਤਾ ਘਰ ਹੈ, ਇਸ ਕਰਕੇ ਸਾਡੇ ਘਰ ਰੱਬ ਦੀ ਸ਼ਕਤੀਆਂ ਨਹੀਂ ਆਉਂਦੀਆਂ, ਰੱਬ ਦੀ ਰਹਿਮਤ ਨਹੀਂ ਹੋ ਰਹੀ। ਉਹ ਕੁੱਤਾ ਤੇ ਤੂੰ ਘਰੋਂ ਕੱਢਤਾ, ਜਿਹੜਾ ਮਨ ਦੇ ਵਿੱਚ ਲੋਭੀ ਕੁੱਤਾ ਬੈਠਾ ਹੈ, ਜਿਹੜਾ ਪਰਾਈਆਂ ਇਸਤਰੀਆਂ ਵੇਖਦਾ ਹੈ, ਪਰਾਇਆ ਧਨ ਦੇਖਦਾ ਹੈ, ਪਰਾਈਆਂ ਕੋਠੀਆਂ ਕਾਰਾਂ ਦੇਖਦਾ ਹੈ, ਸ਼ਰਾਬਾਂ ਪੀਂਦਾ ਹੈ, ਉਹ ਕੁੱਤਾ ਨਹੀਂ ਤੂੰ ਘਰੋਂ ਕੱਢਿਆ। ਜਿਹੜਾ ਕੁੱਤਾ ਤੂੰ ਕੱਢਣਾ ਸੀ, ਉਹ ਕੁੱਤਾ ਤਾਂ ਕੱਢਿਆ ਨਹੀਂ। ਔਰ ਤੂੰ ਜੁਗਤੀਆਂ 'ਤੇ ਲੱਗਾ ਵੀ ਇਹ ਸਾਡੇ ਧਰਮ ਦੀ ਜੁਗਤੀਆਂ ਨੇ। ਇਹਨਾਂ ਜੁਗਤੀਆਂ ਨਾਲ ਰੱਬ ਨਹੀਂ ਮਿਲਦਾ। ਔਰ ਜਿਹੜੇ ਲੋਕੀ ਤੁਹਾਨੂੰ ਗੁੰਮਰਾਹ ਕਰ ਰਹੇ ਨੇ ਕਿ ਸਰੀਰ ਦੇ ਵਿੱਚ ਜੋਤ ਨਹੀਂ ਹੁੰਦੀ, ਉਹਨਾਂ ਲੋਕਾਂ ਤੋਂ ਬਚੋ। ਸ਼ਬਦ ਗੁਰੂ ਦੇ ਲੜ ਲੱਗੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ। ਔਰ ਜਿਹੜੇ ਮਨ ਕਰਕੇ ਖੁਦ ਬੁੱਤ ਪ੍ਰਸਤ ਨੇ, ਖੁਦ ਮੂਰਤੀ ਪੂਜਾ ਕਰ ਰਹੇ ਨੇ, ਉਹ ਭਲਾ ਸਾਨੂੰ ਕਿੰਨਾ ਕੁ ਗਿਆਨ ਕਰਾ ਦੇਣਗੇ, ਜਿਹੜੇ ਆਪ ਹੀ ਡੁੱਬੇ ਪਏ ਨੇ। ਉਹ ਤਾਂ ਅੰਧਕਾਰ ਦੇ ਵਿੱਚ ਆਪ ਹੀ ਡੁੱਬੇ ਪਏ ਨੇ, ਰੱਬ ਤੋਂ ਬੇਮੁਖ ਹੋ ਕੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਆਪਣੀ ਆਤਮਾ ਨੂੰ ਪਹਿਚਾਨੋ ਔਰ ਦੁਨੀਆ ਨੂੰ ਵੀ ਗਿਆਨ ਕਰਾਓ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
Ik Oankar Satgur Parsadh. Ik Oankar Satgur Parsadh. ਉਹ ਰੱਬ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੁਰੂ ਕੌਣ ਹਨ? ਸ਼ਬਦ ਗੁਰੂ ਹਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ। ਕੋਈ ਉਸ ਨੂੰ ਰਾਮ ਕਹਿ ਰਿਹਾ, ਕੋਈ ਅੱਲਾ ਕਹਿ ਰਿਹਾ, ਕੋਈ ਖੁਦਾ ਕਹਿ ਰਿਹਾ, ਕੋਈ ਵਾਹਿਗੁਰੂ ਕਹਿ ਰਿਹਾ, ਕੋਈ ਨਾਰਾਇਣ ਕਹਿ ਰਿਹਾ, ਜਿਵੇਂ ਦੀ ਆਪੋ ਆਪਣੀ ਸ਼ਰਧਾ। ਹੁਣ ਕਈ ਗੁਰੂ ਤੋਂ ਬੇਮੁਖ ਲੋਕ ਕੀ ਕਰਨਗੇ? ਆਪਣੇ ਘਰੋਂ ਤਸਵੀਰਾਂ ਕੱਢ ਕੱਢ ਕੇ ਬਾਹਰ ਸੱਟ ਦੇਣਗੇ ਬਈ ਸਾਡੇ ਘਰ ਕਿਸੇ ਇਨਸਾਨ ਦੀ ਫੋਟੋ ਨਹੀਂ ਹੋਣੀ ਚਾਹੀਦੀ। ਅਗਰ ਘਰ ਕਿਸੇ ਇਨਸਾਨ ਦੀ ਫੋਟੋ ਹੈ ਤਾਂ ਰੱਬ ਦੀ ਕਿਰਪਾ ਸਾਡੇ 'ਤੇ ਨਹੀਂ ਹੋਏਗੀ, ਰੱਬ ਨਹੀਂ ਸਾਨੂੰ ਮਿਲੇਗਾ, ਰੱਬ ਦੀ ਨਜ਼ਰ ਨਹੀਂ ਹੋਏਗੀ। ਘਰੋਂ ਤਾਂ ਤੂੰ ਤਸਵੀਰਾਂ ਕੱਢਤੀਆਂ, ਜਿਹੜੀਆਂ ਮਨ ਦੇ ਵਿੱਚ ਤਸਵੀਰਾਂ ਲਾ ਕੇ ਬੈਠਾ ਹੈ, ਸ਼ਰਾਬ ਦੀਆਂ, ਜਨਾਨੀ ਦੀਆਂ, ਧੀਆਂ ਪੁੱਤਰਾਂ ਦੀਆਂ, ਪ੍ਰਾਪਰਟੀ ਦੀਆਂ, ਕੋਠੀਆਂ ਕਾਰਾਂ ਦੀਆਂ, ਲੋਕਾਂ ਨੂੰ ਲੁੱਟਣ ਦੀਆਂ, ਇਹ ਤਸਵੀਰਾਂ ਤਾਂ ਕੱਢੀਆਂ ਨਹੀਂ, ਉਹ ਘਰ ਦੀਆਂ ਤਸਵੀਰਾਂ ਤੂੰ ਕੱਢਤੀਆਂ। ਕੱਢਣੀਆਂ ਮਨ ਦੇ ਵਿੱਚੋਂ ਤਸਵੀਰਾਂ ਸਨ।
ਘਰ ਦੀਆਂ ਤਸਵੀਰਾਂ ਨਾਲ ਰੱਬ ਮਿਲ ਜੇਗਾ, ਮਗਰ ਮਨ ਦੇ ਵਿੱਚ ਤਸਵੀਰਾਂ ਨੇ ਨਾ, ਜਿਹੜੀ ਤਸਵੀਰਾਂ ਨਾਲ ਤੂੰ ਜੁੜਿਆ, ਪੈਸੇ ਦੀਆਂ, ਕੋਠੀ ਕਾਰਾਂ ਦੀਆਂ, ਧੀਆਂ ਪੁੱਤਰਾਂ ਦੀਆਂ, ਜਨਾਨੀ ਦੀਆਂ, ਸ਼ਰਾਬਾਂ ਦੀਆਂ, ਸ਼ੌਂਕਾਂ ਦੀਆਂ, ਐਬਾਂ ਦੀਆਂ, ਇਹਦੇ ਕਰਕੇ ਰੱਬ ਨਹੀਂ ਮਿਲੇਗਾ ਤੈਨੂੰ, ਕਿਉਂਕਿ ਇਹ ਸਭ ਮਾਇਆ ਹੈ ਔਰ ਇਹ ਸਾਨੂੰ ਰੱਬ ਨਾਲ ਜੁੜਨ ਨਹੀਂ ਦਿੰਦੀ। ਔਰ ਇਹਨਾਂ ਜੁਗਤੀਆਂ ਨੂੰ ਛੱਡ ਦਿਓ, ਇਹਨਾਂ ਜੁਗਤੀਆਂ ਕਰਕੇ ਰੱਬ ਨਹੀਂ ਮਿਲਦਾ। ਘਰੋਂ ਫੋਟੋਆਂ ਕੱਢਣ ਨਾਲ, ਐਵੇਂ ਦੀਆਂ ਚੀਜ਼ਾਂ ਕੱਢਣ ਨਾਲ। ਮਨ ਦੇ ਵਿੱਚੋਂ ਕੱਢੋ ਜੋ ਕੁਛ ਕੱਢਣਾ, ਕਿਉਂਕਿ ਰੱਬ ਮਨ ਕਰਕੇ ਮਿਲਣਾ, ਘਰ ਦੇ ਘਰ ਨਾਲ ਨਹੀਂ ਮਿਲਣਾ। ਉਹ ਘਰ ਤਾਂ ਤੁਸੀਂ ਹਰ ਛੇ ਮਹੀਨੇ ਬਾਅਦ ਵੀ ਬਦਲਦੇ ਹੋ, ਮਗਰ ਜਿਹੜਾ ਮਨ ਘਰ ਹੈ, ਜਿਹੜੀ ਆਤਮਾ ਘਰ ਹੈ, ਉਹ ਤੁਸੀਂ ਨਹੀਂ ਬਦਲਦੇ, ਉਹ ਸ਼ੁਰੂ ਤੋਂ ਉਹੀ ਹੈ। ਇਹ ਲੋਕ ਭਗਤੀ ਦੀ ਬਜਾਏ ਜੁਗਤੀਆਂ ਨਾਲ ਜੁੜ ਗਏ ਹਨ, ਰੱਬ ਦੀ ਬਜਾਏ ਇਹ ਜੁਗਤੀਆਂ ਨਾਲ ਜੁੜ ਗਏ ਹਨ। ਜੁਗਤੀਆਂ ਨਾਲ ਰੱਬ ਨਹੀਂ ਮਿਲਦਾ, ਰੱਬ ਤਾਂ ਮਨ ਕਰਕੇ ਮਿਲਦਾ, ਕਰਮਾਂ ਕਰਕੇ ਮਿਲਦਾ। ਇਹ ਜੁਗਤੀਆਂ ਕਰਕੇ ਤੁਸੀਂ ਆਪਣੇ ਧਰਮ ਵਿੱਚ ਧਰਮੀ ਕਹਿਲਾ ਸਕਦੇ ਹੋ ਵੀ ਇਹ ਕਿੰਨੇ ਧਰਮੀ ਨੇ, ਇਹਨਾਂ ਦੇ ਘਰ 'ਤੇ ਫੋਟੋਆਂ ਹੀ ਨਹੀਂ ਹੈਗੀਆਂ, ਇਹਨਾਂ ਦੇ ਘਰ 'ਤੇ ਕੁੱਤਾ ਹੀ ਨਹੀਂ ਹੈਗਾ। ਦੁਨੀਆ ਤੋਂ ਕਹਿਲਾ ਲਓਗੇ ਤੁਸੀਂ ਧਰਮੀ ਹੋ, ਮਗਰ ਰੱਬ ਦੇ ਘਰ ਤੁਸੀਂ ਧਰਮੀ ਨਹੀਂ ਹੋ, ਕਿਉਂਕਿ ਰੱਬ ਦਾ ਘਰ ਮਨ ਹੈ ਤੁਹਾਡਾ। ਉਹਦੀ ਪਕੜ ਮਨ ਤੋਂ ਹੈ, ਸਰੀਰ ਤੋਂ ਨਹੀਂ ਹੈ। ਜਿਹੜੇ ਕਰਮ ਮਨ ਕਰਕੇ ਕਰਨੇ ਹਨ, ਉਹ ਅਸੀਂ ਸਰੀਰਾਂ ਕਰਕੇ ਕਰ ਰਹੇ ਹਾਂ, ਘਰਾਂ ਕਰਕੇ ਕਰ ਰਹੇ ਹਾਂ। ਉੱਥੋਂ ਰੱਬ ਨਹੀਂ ਮਿਲਣਾ, ਰੱਬ ਮਨ ਕਰਕੇ ਮਿਲਣਾ। ਹੁਣ ਕਈ ਕੀ ਕਰਦੇ ਹਨ? ਸਰੀਰ ਤੋਂ ਵਾਲ ਕਟਵਾ ਲੈਂਦੇ ਹਨ। ਜੀ ਅਸੀਂ ਤਾਂ ਹਾਈਜੈਨਿਕ ਹੋ ਗਏ ਹਾਂ, ਅਸੀਂ ਕੀਟਾਣੂ ਤੋਂ ਰਹਿਤ ਹੋ ਗਏ ਹਾਂ, ਨਹੀਂ ਤਾਂ ਅਸੀਂ ਨਾਪਾਕ ਹੋ ਜਾਂਦੇ ਹਾਂ। ਇਹ ਜੇ ਵਾਲ ਨੇ, ਇਹ ਕੁਦਰਤ ਦੀ ਦੇਣ ਹਨ, ਇਹ ਰੱਬ ਦੀ ਦੇਣ ਹਨ, ਇਹ ਰੱਬ ਦਾ ਹੁਕਮ ਹਨ। ਯਾਨੀ ਤੁਸੀਂ ਰੱਬ ਤੋਂ ਜ਼ਿਆਦਾ ਸਿਆਣੇ ਹੋ ਗਏ ਹੋ, ਤੁਸੀਂ ਵਾਲ ਕੱਟਣ ਲੱਗ ਗਏ ਹੋ, ਕਿਉਂਕਿ ਤੁਹਾਨੂੰ ਪਤਾ ਲੱਗ ਗਿਆ ਇਹ ਵਾਲ ਗਲਤ ਨੇ, ਸਾਨੂੰ ਰੱਬ ਦੇ ਨਾਲ ਨਹੀਂ ਜੁੜਨ ਦਿੰਦੇ। ਉਸ ਰੱਬ ਨੂੰ ਨਹੀਂ ਪਤਾ ਸੀ ਵੀ ਇਹ ਵਾਲ ਤੰਗ ਕਰਨਗੇ ਇਹਨਾਂ ਨੂੰ, ਉਹ ਭੁੱਲ ਗਿਆ ਤੁਸੀਂ ਜਾਗ ਰਹੇ ਹੋ। ਫਿਰ ਕਹਿੰਦੇ ਨੇ ਸਾਡੀ ਤੁਲਨਾ ਰੱਬ ਨਾਲ ਨਾ ਕਰੋ, ਰੱਬ ਤਾਂ ਸਾਡੇ ਤੋਂ ਬਹੁਤ ਅੱਗੇ ਹੈ। ਮਗਰ ਕਰਮਾਂ ਕਰਕੇ ਤਾਂ ਤੂੰ ਰੱਬ ਤੋਂ ਅੱਗੇ ਨਿਕਲ ਰਿਹਾ। ਅਗਰ ਤੂੰ ਰੱਬ ਦਾ ਬੰਦਾ ਹੁੰਦਾ, ਤੈਨੂੰ ਪਤਾ ਹੁੰਦਾ ਵੀ ਇਹ ਸਭ ਚੀਜ਼ਾਂ ਰੱਬ ਦੀਆਂ ਹਨ, ਮੈਂ ਇਹਨੂੰ ਕੱਟ ਰਿਹਾ, ਯਾਨੀ ਤੂੰ ਰੱਬ ਦੇ ਦਿੱਤੇ ਹੋਏ ਸਰੀਰ ਤੋਂ ਖੁਸ਼ ਨਹੀਂ, ਉਹਦੀ ਕਰਨੀ ਤੋਂ ਖੁਸ਼ ਨਹੀਂ, ਤੂੰ ਉਹਦੀ ਕਰਨੀ ਦੇ ਵਿਪਰੀਤ ਚੱਲ ਰਿਹਾ।
ਰੱਬ ਵਾਲਾਂ ਕਰਕੇ ਨਹੀਂ, ਰੱਬ ਮਨ ਕਰਕੇ ਮਿਲਦਾ ਹੈ। ਇਹਨਾਂ ਜੁਗਤੀਆਂ ਨੂੰ ਛੱਡ ਦਿਓ। ਗੁਰੂ ਦੀ ਕਿਰਪਾ ਨਾਲ ਇਹਨਾਂ ਜੁਗਤੀਆਂ ਨੂੰ ਛੱਡ ਦਿਓ। ਜਿੰਨਾ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਦਿੰਦੇ ਹੋ, ਇੰਨਾ ਗੁਰੂ ਦੀ ਕਿਰਪਾ ਨਾਲ ਵਾਹਿਗੁਰੂ ਬੋਲਿਆ ਕਰੋ, ਅੱਲਾ ਬੋਲਿਆ ਕਰੋ, ਖੁਦਾ ਬੋਲਿਆ ਕਰੋ, ਰਾਮ ਬੋਲਿਆ ਕਰੋ, ਵਿਠਲ ਬੋਲਿਆ ਕਰੋ, ਨਾਰਾਇਣ ਬੋਲਿਆ ਕਰੋ, ਗੋਬਿੰਦ ਬੋਲਿਆ ਕਰੋ, ਸਤਿਨਾਮ ਵਾਹਿਗੁਰੂ ਬੋਲਿਆ ਕਰੋ। ਫਲ ਇਹਨਾਂ ਨੇ ਦੇਣਾ ਹੈ, ਉਹਨਾਂ ਜੁਗਤੀਆਂ ਨੇ ਨਹੀਂ ਦੇਣਾ। ਸਭ ਤੇ ਉੱਤਮ ਹਰਿ ਕੀ ਕਥਾ, ਇਹ ਸਭ ਤੋਂ ਸ੍ਰੇਸ਼ਟ ਹੈ ਨਾਮ ਜਪਣਾ। ਗੁਰੂ ਦੀ ਕਿਰਪਾ ਨਾਲ ਜਪੋ, ਕਿਉਂਕਿ ਆਪ ਜਪਾਏ ਜਪੇ ਸੋ ਨਾਉ। ਜਿੱਥੇ ਰੱਬੀ ਗੁਣ ਆ ਜਾਣ, ਅਸੀਂ ਕਹਿ ਦਿੰਦੇ ਹਾਂ ਰੱਬ ਦੀ ਕਿਰਪਾ ਨਾਲ ਬਈ ਇੱਥੇ ਰੱਬ ਆ ਗਿਆ, ਗੁਣਾਂ ਕਰਕੇ ਰੱਬ ਆ ਗਿਆ। ਔਰ ਜਿੱਥੇ ਪਾਪ ਹੋਏ, ਲੜਾਈ ਝਗੜਾ ਹੋਏ, ਜ਼ੁਲਮ ਹੋਏ, ਇੱਕ ਦੂਜੇ ਨੂੰ ਦੁੱਖ ਦਿੰਦਾ ਹੋਏ, ਤਾਂ ਅਸੀਂ ਕੀ ਕਹਿੰਦੇ ਹਾਂ? ਇਹਦੇ ਅੰਦਰ ਜਿੰਨ ਆ ਗਿਆ। ਜਿੰਨ ਕਿਸੇ ਸਰੀਰ ਦਾ ਨਾਮ ਨਹੀਂ ਹੈ, ਉਹਨੂੰ ਅਸੀਂ ਕਰਮਾਂ ਕਰਕੇ ਕਹਿੰਦੇ ਹਾਂ, ਉਹਦੇ ਅਵਗੁਣਾਂ ਕਰਕੇ, ਉਹਦੇ ਸ਼ੈਤਾਨੀ ਕਰਮਾਂ ਕਰਕੇ ਕਹਿੰਦੇ ਹਾਂ ਵੀ ਇਹਦੇ ਅੰਦਰ ਜਿੰਨ ਆ ਗਿਆ, ਇਹਦੇ ਅੰਦਰ ਸ਼ੈਤਾਨ ਆ ਗਿਆ। ਜਦਕਿ ਜਿੰਨ ਸ਼ੈਤਾਨ ਦਾ ਸਰੀਰ ਨਹੀਂ ਹੈ, ਕਰਮਾਂ ਕਰਕੇ ਕਹਿੰਦੇ ਹਾਂ ਅਸੀਂ।
ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਉਤਾਰ। ਪੁੱਤ ਜਿਨੌਰ ਧੀ ਜਿਨੌਰੀ ਜੋਰੂ ਜਿਨ੍ਹਾਂ ਦਾ ਸਿਕਦਾਰ।
ਜਿਹੜੇ ਰੱਬ ਦਾ ਨਾਮ ਨਹੀਂ ਨਾ ਜਪਦੇ ਔਰ ਜਿਹੜਾ ਰੱਬ ਦਾ ਨਾਮ ਜਪ ਰਹੇ ਨੇ, ਉਹਨਾਂ ਨੂੰ ਤੋੜਦੇ ਨੇ, ਤੰਗ ਕਰਦੇ ਨੇ, ਉਹ ਜਿੰਨ ਹਨ, ਜਿੰਨ, ਉਹ ਇਨਸਾਨ ਨਹੀਂ ਹਨ। ਕਿਸੇ ਨੂੰ ਦੁੱਖ ਦੇਣਾ, ਤੰਗ ਕਰਨਾ, ਇਹ ਜਿੰਨਾਂ ਦਾ ਕੰਮ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਏ। ਜਿਵੇਂ ਕਿਸ ਦੀ ਸ਼ਰਧਾ, ਕਿਉਂਕਿ ਆਹ ਸਾਰੇ ਨਾਮ ਉਸ ਰੱਬ ਦੇ ਹਨ। ਅਸੀਂ ਉਸ ਦੀ ਕਿਰਪਾ ਨਾਲ ਉਸ ਦਾ ਨਾਮ ਜਪ ਕੇ ਉਸ ਦੇ ਵਿੱਚ ਮਿਲਣਾ ਹੈ, ਉਸ ਦਾ ਰੂਪ ਬਣਨਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।